ਕੋਈ ਨੁਕਸ ਹੋਊਗਾ ਆਪਾਂ ਦੱਸ ਕੇ ਹੀ ਦਿੰਨੇ ਆ ਬਾਈ ਹਰੇਕ ਸੱਜਣ ਮਿੱਤਰ ਨੂੰ।
ਠੀਕ ਹੈ। ਇਹ ਆਹ ਦੇਖ ਲਓ ਸੱਜਣੋ, ਚੈੱਕ ਕਰਿਓ ਹਨਾ। ਜਾਂ ਹੋਰ ਵੀ ਇਹ ਗੱਲ ਹਨਾ, ਥਣ ਮੁੱਠੀ ਚ ਆਊਗਾ ਇਹਦਾ?
ਆਉਂਦਾ ਆਉਂਦਾ ਵੀ ਅਗਲੇ ਦਾ ਖਰਚਾ ਚੱਲਦਾ ਹੋਵੇ ਬਾਈ ਇੱਕ ਮੱਝ ਦੇ ਨਾਲ, ਕਿਉਂਕਿ ਜਿਹੜੀ 8-10 ਕਿਲੋ ਵਾਲੀ ਆਪਾਂ ਮੱਝ ਲੈ ਤਾਂ ਲੈਂਦੇ ਆ ਬਾਈ, ਉਹ ਨਾ ਤਾਂ ਆਪਦਾ ਬੱਚਾ ਹੀ ਰਜਾਉਂਦੀ ਆ ਤੇ ਨਾ ਪਰਿਵਾਰ ਹੀ। ਘੋੜਿਆਂ ਦਾ ਬਾਈ ਕੰਮ ਹੈਗਾ ਜ਼ਿਆਦਾਤਰ ਪੇਸ਼ੈਂਸ ਵਾਲਾ, ਉਹਨਾਂ ਦੇ ਵਿੱਚ ਜਾਣੀ ਆਊਟਪੁੱਟ ਬਹੁਤ।
ਠੀਕ ਹੈ। ਲੋ ਵੀ ਮਿੱਤਰੋ ਨਾ, ਅੱਜ ਆਪਾਂ ਪਿੰਡ ਡੱਲੇ ਦੇ ਵਿੱਚ ਪਹੁੰਚੇ ਸੀ ਬਾਈ ਅਮਣੇ ਕੋਲੇ। ਬਾਈ ਅਮਣੇ ਕੋਲੇ ਜਿਵੇਂ ਤੁਸੀਂ ਸਾਹਮਣੇ ਇੱਕ ਗਾਂ ਤੇ ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇੱਕ ਵਾਰੀ ਆਪਾਂ ਸਾਰੇ ਪਸ਼ੂਆਂ ਦੇ ਉੱਤੇ ਨਾ ਕੈਮਰਾ ਲਾ ਕੇ ਦਿਖਾ ਦਈਏ। ਦੋ ਮੱਝਾਂ ਇੱਧਰ ਆ ਗਈਆਂ ਦੋਸਤੋ, ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਕੀ ਜਾਣਕਾਰੀ ਦੇਊ ਬਾਈ ਅੱਜ ਆਪਾਂ ਨੂੰ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਤੇ ਹਾਂ ਬਾਈ ਅਮਣੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਜਿੰਨੇ ਵੀ ਸੱਜਣ ਆਪਣੇ PB31 channel ਸਾਡੇ ਰਮਨਦੀਪ ਭਰਾ ਦਾ ਦੇਖਦੇ ਆ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ। ਉਮੀਦ ਹੈ ਵੀ ਸਾਰੇ ਵੀਰਾਂ ਦੇ ਜਾਨਵਰ ਵੀ ਠੀਕ ਹੋਣਗੇ ਔਰ ਘਰ ਪਰਿਵਾਰ ਵੀ ਸਾਰੇ ਠੀਕ ਹੋਣਗੇ।
ਕਿੰਨੇ ਬਾਈ ਅਮਣੇ?
ਪੰਜ ਨੇ ਬਾਈ, ਚਾਰ ਮੱਝਾਂ ਨੇ, ਇੱਕ ਗਾਂ ਬਾਈ ਤਾਜੀ ਸੂਈ ਹੋਈ ਵਹਿੜੀ ਹੈ।
ਪੰਜ, ਠੀਕ ਹੈ, ਠੀਕ ਆ। ਕਿਹੜੇ ਜਾਨਵਰ ਤੋਂ ਆਪਾਂ ਸਟਾਰਟ ਕਰਾਂਗੇ ਬਾਈ ਅੱਜ?
ਚਾਰਾਂ ਦੇ ਵਿੱਚ ਇੱਕ ਪਲੂਣ ਝੋਟੀ ਆ ਬਾਈ, ਦੋ ਦੂਜੇ ਸੂਏ ਮੱਝਾਂ ਨੇ, ਇੱਕ ਤੀਜੇ ਸੂਏ ਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਅਮਣੇ ਆਪਾਂ ਜੇ ਸਟਾਰਟਿੰਗ ਤਾਂ ਕਰ ਹੀ ਲਵਾਂਗੇ ਹਨਾ, ਜਿਵੇਂ ਹੁਣ ਰੇਟ ਦੀ ਜੀ ਗੱਲ ਹੁੰਦੀ ਆ, ਕਿੱਥੋਂ ਤੱਕ ਮਤਲਬ?
ਹਾਂਜੀ ਹਾਂਜੀ। ਰੇਟ ਵੀ ਬਾਈ ਆਪਣੇ ਫੋਨ ਦੇ ਉੱਪਰ ਹੀ ਹੋਣਗੇ, ਤਕਰੀਬਨ 1,10,000 ਰੁਪਏ ਤੋਂ ਲੈ ਕੇ ਬਾਈ 1,60,000-65,000 ਰੁਪਏ ਤੱਕ ਆਪਣੇ ਕੋਲ ਜਾਨਵਰ ਹੈਗੇ ਆ ਤਕਰੀਬਨ।
ਠੀਕ ਹੈ, ਹੈਗੇ ਆ ਹਨਾ।
ਹਾਂਜੀ, ਸੋਚ ਵੀ ਬਾਈ ਮੇਰੀ ਤਾਂ ਜਾਨਵਰ ਲੈਣ ਵੇਲੇ ਹੀ ਹੁੰਦੀ ਆ ਵੀ ਮੱਝ ਜਿਹੜੀ ਲਈਏ ਆਪਾਂ ਤਕਰੀਬਨ 15 ਪਲੱਸ ਵਾਲੀ ਹੋਵੇ, ਕਿਉਂਕਿ ਇਦੂ ਘੱਟ ਵਾਲੀ ਤਾਂ ਜੇ ਕੋਈ ਵੀਰ ਭਰਾ ਆਪਣਾ ਆਪਣੇ ਤੋਂ ਲੈ ਕੇ ਵੀ ਜਾਂਦਾ ਬਾਈ, ਕਿਸੇ ਦਾ ਕੋਈ ਵਿਆਜੂ ਪੈਸੇ ਲੈ ਕੇ, ਕੋਈ ਬੈਂਕ ਤੋਂ ਲੋਨ ਕਰਾ ਕੇ ਜਾਨਵਰ ਲੈ ਕੇ ਜਾਂਦਾ, ਵੀ ਅਗਲੇ ਦਾ ਚੁੱਲ੍ਹਾ ਚਲਾਉਂਦੀ ਹੋਵੇ ਮੱਝ, ਜਿਹੜਾ ਬੰਦਾ ਵੀ ਲੈ ਕੇ ਜਾਵੇ ਨਾ ਆਪਣੇ ਤੋਂ, ਵੀ ਅਗਲੇ ਦਾ ਖਰਚਾ ਚੱਲਦਾ ਹੋਵੇ ਬਾਈ ਇੱਕ ਮੱਝ ਦੇ ਨਾਲ, ਕਿਉਂਕਿ ਜਿਹੜੀ 8-10 ਕਿਲੋ ਵਾਲੀ ਆਪਾਂ ਮੱਝ ਲੈ ਤਾਂ ਲੈਂਦੇ ਆ ਬਾਈ, ਉਹ ਨਾ ਤਾਂ ਆਪਦਾ ਬੱਚਾ ਹੀ ਰਜਾਉਂਦੀ ਆ ਤੇ ਨਾ ਪਰਿਵਾਰ ਹੀ ਪਾਲਦੀ ਆ।
ਠੀਕ ਹੈ, ਠੀਕ ਹੈ, ਸਹੀ ਗੱਲ ਆ ਹਨਾ, ਸਹੀ ਗੱਲ ਆ।
10 ਕਿਲੋ ਵਾਲੀ ਆ ਜਿਹੜੀ ਉਹ ਬੰਦੇ ਨੂੰ ਖਾਂਦੀ ਹੈ ਤੇ ਜਿਹੜੀ 12 ਕਿਲੋ ਤੋਂ ਬਾਹਰ ਵਾਲੀ ਮੱਝ ਹੁੰਦੀ ਆ ਉਹਨੂੰ ਬੰਦਾ ਖਾਂਦਾ।
<laughs> ਨਹੀਂ ਸਹੀ ਗੱਲ ਹੈ ਤੇਰੀ। ਤੇ ਅਮਣੇ ਜਿਵੇਂ ਆਪਾਂ ਹੁਣ ਹਨਾ, ਜਿਵੇਂ ਆਹ ਮੱਝ ਖੜੀ ਹੈ ਤੇਰੀ ਹਨਾ, ਇਹ ਵੀ ਚੰਗੀ ਆ।
ਹਾਂਜੀ ਵੀਰੇ, ਬਿਲਕੁਲ ਬਾਈ।
ਤੇ ਇਹਨਾਂ ਦੇ ਬੱਚੇ ਆਪਣੇ ਮਤਲਬ ਜਿਹੜੀਆਂ ਜਿਹੜੀਆਂ ਹੈਗੀਆਂ ਅੰਦਰ ਨੇ ਉਹ ਬੱਚੇ?
ਹਾਂ ਵੀਰੇ, ਬੱਚੇ ਸਾਰਿਆਂ ਦੇ ਅੰਦਰ ਆ। ਆਹ ਝੋਟੀ ਦਾ ਆਪਣੀ ਦਾ ਬੱਚਾ ਬਾਈ ਐਕਸਪਾਇਰ ਹੋ ਗਿਆ, ਇਹਦਾ ਮੂੜਾ ਬਣਿਆ ਹੋਇਆ, ਮੂੜੇ ਤੇ ਮਿਲਦੀ ਆ, ਮੈਲੇ ਤੇ ਚੱਲੀ ਜਾਂਦੀ ਆ ਬਾਈ ਮੱਝ।
ਠੀਕ ਹੈ, ਅੱਛਾ, ਠੀਕ ਹੈ।
9 ਤੋਂ 10 ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ, ਤੇ ਸੂਈ ਨੂੰ ਬਾਈ।
9 ਤੋਂ 10 ਦਿਨ ਹੋ ਗਏ ਸੂਈ ਨੂੰ। ਠੀਕ ਹੈ।
ਤੇ ਦੁੱਧ ਇਹਦੇ ਕੋਲੇ ਵੀਰੇ ਹੁਣ 16 ਪਲੱਸ ਹੀ ਹੋਊਗਾ, ਜਾਣੀ 16 ਕਿਲੋ ਦੁੱਧ ਤਾਂ ਕੋਈ ਬੰਦਾ ਮਰਜ਼ੀ ਆਪਣੇ ਘਰੇ ਕੰਡਾ ਕਰਕੇ ਲੈ ਜੇ ਜੀ,
16 ਕਿਲੋ ਦੁੱਧ ਹੈਗਾ, ਦੋ ਟਾਈਮ ਦੀ ਚਵਾਈ ਕਰਕੇ ਲੈ ਜੇ।
ਚਾਰ ਟਾਈਮ ਚਵਾਈ ਕਰਕੇ ਲੈ ਜੇ। ਰਹਿائش ਆਪਣੇ ਕੋਲੇ ਆ ਬਾਈ, ਚਾਹੇ ਕੋਈ 10 ਬੰਦੇ ਆ ਜਾਣ ਰਹਿਣ ਵਾਲੇ ਵੀ, ਤੇ ਮੈਂ ਇਹਨੂੰ ਦੋ ਡੰਗ ਤਿੰਨ ਡੰਗ ਚਵਾਈ ਕਰਕੇ ਲੈ ਜੇ ਆਪਣੇ ਕੋਲੇ ਵੀਰੇ।
ਠੀਕ ਹੈ, ਠੀਕ ਹੈ, ਸਮਝ ਗਿਆ ਗੱਲ। ਮੈਲੇ ਤੋਂ ਚੱਲ ਪਈ ਹੈ।
ਹਾਂ, ਮੈਲੇ ਤੇ ਚੱਲਦੀ ਬਾਈ।
ਠੀਕ ਹੈ।
ਬਾਕੀ ਥਣ ਲੇਵਾ ਇਹਦਾ ਕਰਮਾਂ ਵਾਲੀ ਦਾ ਦੱਸਦਾ ਜਿਹੜਾ ਲੱਗਿਆ ਹੋਇਆ।
ਨਹੀਂ ਥਣ ਲੇਵਾ ਜਿਹੜਾ ਹੈਗਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਥਣ ਲੇਵੇ ਵਾਲੀ ਮੱਝ। ਇੱਕ ਵਾਰੀ ਖੜੀ ਦਿਖਾ ਦਈਏ, ਬਾਕੀ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਆਪਣੇ ਵੀਰੇ ਜਿਵੇਂ ਇਹਦੀ ਗੱਲ ਕਰੀਏ ਆਪਾਂ, ਸੂਆ ਕਿੰਨਵਾਂ ਇਹ?
ਸੂਆ ਵੀਰੇ ਇਹ ਜਾਣੀ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਅਗਲੇ ਨੇ, ਚਾਹੇ ਆਪਣੇ ਤੋਂ ਜਿਹੜਾ ਬੰਦਾ ਲੈ ਕੇ ਜਾਵੇ ਚਾਹੇ ਤੀਜਾ ਮੰਨ ਕੇ ਲੈ ਜਾਵੇ ਜੀ।
ਠੀਕ ਹੈ, ਸਮਝ ਗਿਆ।
ਆਪਾਂ ਜਿੱਥੋਂ ਲਈ ਆ, ਜਿਹੜੇ ਘਰੋਂ ਲਈ ਆ, ਹਾਂਜੀ, ਉਹਨਾਂ ਨੇ ਆਪਾਂ ਨੂੰ ਦੂਜੇ ਸੂਏ ਕਹਿ ਕੇ ਦਿੱਤੀ ਆ, ਆਪਾਂ ਵੀ ਤੀਜਾ ਮੰਨ ਕੇ ਲਈ ਆ, ਕੋਈ ਸੱਜਣ ਆਪਣੇ ਘਰੋਂ ਵੀ ਤੀਜਾ ਕਹਿ ਕੇ ਲੈ ਜੇ ਚਾਹੇ।
ਠੀਕ ਹੈ, ਠੀਕ ਹੈ,
ਨੀਲੇ ਪਾਪੜੇ ਦੀ ਮੱਝ ਆ, ਹਰਿਆਣੇ ਦੀ ਖਾਸ, ਤੇ ਜਾਣੀ ਜਿੱਥੇ ਦੋ ਰੱਖਣੀਆਂ ਉੱਥੇ ਇੱਕ ਰੱਖਣ ਵਾਲੀ ਮੱਝ ਆ ਬਾਈ।
ਸਮਝ ਗਿਆ ਗੱਲ। ਤੇ ਇੱਕ ਰੱਖਣ ਵਾਲੀ ਮੱਝ ਹੈ, ਗੱਲ ਪੱਕੀ ਹੈ ਬਾਈ ਹਨਾ।
ਹਾਂਜੀ,
ਮੱਝ ਚੰਗੀ ਹੈਗੀ, ਬਾਕੀ ਪਿੱਠ ਪੁੜੇ ਦੀ ਬਣਤਰ ਤੁਸੀਂ ਚੈੱਕ ਕਰ ਲਓ, ਆ ਸਿੰਗਾ ਸੁੰਗਾ ਦੀ ਬਣਤਰ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ।
ਬਹੁਤ ਜ਼ਿਆਦਾ ਚੰਗੀ ਮੱਝ ਆ ਬਾਈ।
ਬਾਕੀ ਪਹਿਲਾਂ ਤੋਰ ਕੇ ਦਿਖਾਈਏ ਹਨਾ ਬਾਈ ਆਮਣੇ। ਬਾਕੀ ਥਾਣਾ ਜਿਹੜਾ ਹਨਾ, ਥਾਣਾ ਦਾ ਸਾਈਜ਼ ਵੀ ਬਹੁਤ ਚੰਗਾ।
ਹਾਂਜੀ ਹਾਂਜੀ, ਬਹੁਤ ਚੰਗਾ ਬਾਈ, ਗਾਈਆਂ ਵਾਲਾ ਕੰਮ ਹੀ ਹੈ ਜੀ।
ਆਹ ਦੇਖ ਲਓ ਤੁਸੀਂ ਹਨਾ। ਤੇ ਇਧਰੋਂ ਸਿੰਗ ਵੀ ਸੋਹਣਾ ਬਾਈ ਆਮਣੇ, ਐ ਨਹੀਂ ਹੈਗਾ ਮੱਝ ਜੱਚਦੀ ਆ ਹਨਾ।
ਜਿੰਨੀ ਵੀ ਹੈਗੀ ਆ ਬਾਈ ਕਰਮਾਂ ਵਾਲੀ ਜੱਚਦੀ ਆ ਪੂਰੀ।
ਲੈ ਵੀ ਅੰਕਲ ਨੂੰ ਖੋਲ ਲੈਣ ਦੋ ਮੱਝ, ਫਿਰ ਆਪਾਂ ਤੁਹਾਨੂੰ।
ਹਾਂਜੀ ਹਾਂ,
ਤੇ ਆਪਣੇ ਬਾਈ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆਉਂਦੇ ਹੀ ਰਹਿੰਦੇ ਆ ਹਨਾ, ਤੇ
ਹਾਂਜੀ ਹਾਂਜੀ ਵੀਰੇ, ਆਪਣੇ ਕੋਲੇ ਤਕਰੀਬਨ, ਚਲੋ ਹੁਣ ਥੋੜਾ ਜਿਹਾ ਮੌਸਮ ਚੱਲਦਾ ਵਾ ਠੰਡਾ ਜ਼ਿਆਦੇ, ਹਾਂਜੀ, ਨਹੀਂ ਤਾਂ ਤਕਰੀਬਨ ਆਪਣੇ ਕੋਲੇ ਡੇਲੀ ਦੋ ਪਸ਼ੂਆਂ ਦੀ ਸੇਲ ਹੈਗੀ ਬਾਈ।
ਠੰਡਾ। ਹਾਂ ਹਾਂ। ਤੇ ਇਹਦੀ 16 ਲੀਟਰ ਦੀ ਗਾਰੰਟੀ ਹੋਊ ਹੈ ਬਾਈ?
ਗਰੰਟੀ ਬਾਈ ਜੀ, ਚਾਹੇ ਕੋਈ ਦੋ ਡੰਗ ਚਾਰ ਡੰਗ ਚੋ, ਦੁੱਧ 17 ਹੀ ਹੋਊਗਾ ਵੀਰੇ, ਜਾਣੀ 16 ਤੋਂ ਤਾਂ 100 ਗ੍ਰਾਮ ਨਹੀਂ ਘਟਦਾ
ਅੱਛਾ, ਸਮਝ ਗਿਆ ਗੱਲ। ਲੈ ਵੀ ਚੈੱਕ ਕਰਿਓ ਮਿੱਤਰੋ, ਜਿਹਨੇ 16 ਕਿਲੋ ਵਾਲੀ ਹਨਾ, 16-17 ਕਿਲੋ ਵਾਲੀ ਮੱਝ ਲੈਣੀ ਹੈ, ਦੂਜਾ ਕਹਿ ਕੇ ਲੈ ਜੇ ਭਲਾ ਤੀਜਾ ਕਹਿ ਕੇ ਲੈ ਜੇ, ਉਹ ਬਾਈ ਆਉਣਾ ਕਹਿੰਦਾ ਵੀ ਜਿਵੇਂ।
ਦੁੱਧ ਤਾਂ ਜਾਣੀ 20 ਕਿਲੋ ਹੀ ਦੇ ਦੂਗੀ ਬਾਈ ਮੱਝ, ਮੈਲਾ ਮਾਰ ਕੇ ਹੁਣ ਸਾਫ ਸੂਫ ਹੋ ਗਈ ਨਾ, ਤੇ ਦੁੱਧ ਜਾਣੀ 20 ਕਿਲੋ ਦੇ ਲਗਭਗ ਹੀ ਜਾਊਗੀ, ਜਾਣੀ 18 ਤੋਂ ਤਾਂ ਬਾਹਰੇ ਬਾਹਰ ਹੀ ਚੱਲੂ ਬਾਈ ਮੱਝ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ
ਤੇ ਆਮਣੇ ਹੁਣ ਆਪਾਂ ਆਹ ਦਿਖਾ ਦਈਏ ਦੂਜੇ ਨੰਬਰ ਤੇ।
ਹਾਂਜੀ ਹਾਂਜੀ ਵੀਰੇ,
ਠੀਕ ਹੈ, ਰੇਟ ਤਾਂ ਫਿਰ ਤੇਰਾ ਪਤਾ ਵੀ ਵੀਡੀਓ ਤੇ ਹੋਣਗੇ ਹੈ।
ਹਾਂਜੀ ਹਾਂਜੀ ਵੀਰੇ,
ਠੀਕ ਹੈ। ਤੇ ਜਿਹੜੀ ਸਾਹਮਣੇ ਆਹ ਖੜੀ ਹੈ ਝੋਟੀ,
ਇਹ ਵੀ ਬਹੁਤ ਚੰਗੀ ਹੈ ਵੀਰੇ। ਇਹ ਝੋਟੀ ਵੀ ਤੀਜੇ ਸੂਏ ਆ ਜੀ, ਬੱਚਾ ਮਗਰ ਕੱਟੀ ਆ ਇਹਦੇ, 15 ਦਿਨ ਦੇ ਤਕਰੀਬਨ ਸੂਈ ਵੀ ਹੋਊਗੀ ਬਾਈ ਜੀ।
ਤੀਜਾ ਸੂਆ, ਮਗਰ ਕੱਟੀ, 15 ਦਿਨਾਂ ਦੇ,
14 ਕਿਲੋ ਦੁੱਧ ਇਹਦੇ ਕੋਲੇ ਨੈਟ ਹਾਜ਼ਰ ਹੋਊਗਾ ਜੀ।
14 ਕਿਲੋ ਦੋ ਡੰਗ ਭਲਾ ਚੋ ਕੇ ਲੈ ਜੇ।
ਡੱਬੇ ਮਾਰਨੇ ਹੁਣ ਕਿਸੇ ਨੇ ਇਹਦੇ ਵੀ 15 ਹੋ ਜਾਣਗੇ, ਉਹਦੇ ਡੱਬੇ ਮਾਰ ਲਏ ਕੋਈ ਹੁਣ ਵੀ 17 17.5 ਹੋ ਜਾਣਗੇ ਜੀ ਲੀਟਰਾਂ ਦੇ ਵਿੱਚ, ਯਾਨੀ ਕਿਲੋ ਕੰਡੇ ਤੇ ਧਰਨ ਵਾਲਾ ਇਹਦੇ ਕੋਲੇ ਵੀ 14 ਕਿਲੋ ਦੁੱਧ ਹੁਣ ਹਾਜ਼ਰ ਹੈ ਜੀ।
ਠੀਕ ਹੈ ਠੀਕ ਹੈ, ਸਮਝ ਗਿਆ ਗੱਲ। ਹਾਜ਼ਰ ਹੈ, 14 ਕਿਲੋ ਦੁੱਧ ਹਾਜ਼ਰ ਹੈ। ਸੂਆ ਕਿੰਨਾ ਦੱਸਿਆ ਸੀ ਇਹਦਾ?
ਬਿਲਕੁਲ। ਸੂਆ ਇਹਦਾ ਤੀਜਾ ਜੀ, ਤੀਜਾ ਜੀ।
ਤੀਜਾ ਸੂਆ। ਠੀਕ ਆ ਅੰਕਲ ਜੀ, ਇਹ ਵੀ ਖੋਲ ਕੇ ਦਿਖਾ ਦਿਓ। ਬਾਕੀ ਆਪਣੇ ਬਾਈ ਥੱਲੋਂ ਇਹ ਵੀ ਬੜੀ ਸਾਫ਼ ਆ ਹਨਾ।
ਬਹੁਤ ਚੰਗੀ ਹੈ ਬਾਈ, ਚਵਾਈ ਚੂਈ ਵੀ ਬਾਹਲੀ ਪੋਲੀ ਹੈ ਬਾਈ।
ਠੀਕ। ਤੇ ਕੈਰੀ ਹੱਡੀ ਦੀ ਮੱਝ ਆ ਮਿੱਤਰੋ, 14 ਕਿਲੋ ਬੰਦਾ ਤੋਲ ਕੇ ਲਿਜਾ ਸਕਦਾ, ਦੋ ਡੰਗ ਦੀ ਚਵਾਈ ਕਰਕੇ ਆਪਦੀ ਤਸੱਲੀ ਮਿੱਤਰੋ ਤੁਸੀਂ ਇੱਥੇ ਆ ਕੇ ਬਾਈ ਦੇ Farm ਤੇ ਕਰਨੀ ਆ। ਇਹ ਇੱਕ ਮਿੰਟ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਚੈੱਕ ਕਰਵਾ ਦਈਏ। ਬਾਕੀ ਥਣਾ ਥੁਣਾ ਦੀ ਆਪਣੇ ਬਾਈ, ਥਣਾ ਥੁਣਾ ਦੀ ਜਮਾ ਓਕੇ ਆ, ਗਾਰੰਟੀ ਆ,
ਬਿਲਕੁਲ ਬਿਲਕੁਲ ਵੀਰੇ, ਚਾਹੇ ਕੋਈ ਵੀਰਾ ਧਾਰ ਬਣਾ ਮਾਰੇ ਯਾਰ।
ਧਾਰ ਵੀ ਨਾ ਮਾਰੇ ਕੋਈ।
ਆਪਣੇ ਕੋਲੇ ਬਾਈ ਜੀ ਜਿਹੜੇ ਪਸ਼ੂ ਦੇ ਵਿੱਚ ਜਿਹੜਾ ਕੋਈ ਨੁਕਸ ਹੋਊਗਾ ਆਪਾਂ ਦੱਸ ਕੇ ਹੀ ਦਿੰਨੇ ਆ ਬਾਈ ਹਰੇਕ ਸੱਜਣ ਮਿੱਤਰ ਨੂੰ।
ਠੀਕ ਹੈ। ਇਹ ਆਹ ਦੇਖ ਲਓ ਸੱਜਣੋ, ਚੈੱਕ ਕਰਿਓ ਹਨਾ, ਜਮਾ ਕੈਰੀ ਹੱਡੀ ਦੀ ਬਣਤਰ ਤੁਸੀਂ ਚੈੱਕ ਕਰ ਲਓ। ਤੇ ਤੀਜੇ ਨੰਬਰ ਤੇ ਬਾਈ ਆਪਣੇ
ਤੀਜੇ ਨੰਬਰ ਤੇ ਆ ਦੇ ਵੀਰੇ, ਇਧਰੋਂ ਦਿਖਾ ਦਿੰਨੇ ਆ, ਉਹ ਆ ਝੋਟੀ ਦਿਖਾ ਦਿੰਨੇ ਆ ਜੀ।
ਆ ਜਾਓ। ਇੱਕ ਭਾਈ ਠੰਡ ਵਾਲੀ ਆਪਣੇ ਹਨਾ, ਤੇ ਪਸ਼ੂਆਂ ਦਾ ਨਮਾਉਣ ਧਮਾਉਣ ਦਾ ਵੀ ਬਾਹਲਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ ਵੀਰੇ, ਹੁਣ ਤੁਹਾਡੇ ਸਾਹਮਣੇ ਗਿੱਲਾ ਕੱਪੜਾ ਮਾਰ ਕੇ ਹੀ ਸਾਫ਼ ਕਰੀਆਂ ਨੇ, ਤੇਲ ਤੂਲ ਲਾ ਕੇ ਬਸ।
ਨਹੀਂ ਸਹੀ ਗੱਲ ਹੈ। ਤੇ ਆਪਣੇ ਬਾਈ ਇਹਦੇ ਮਗਰ ਬੱਚਾ?
ਹਾਂਜੀ ਹਾਂਜੀ। ਇਹਦੇ ਮਗਰ ਬੱਚਾ ਵੀਰੇ ਕੱਟਾ, ਮੇਲ ਕਾਫ ਆ, 15 ਦਿਨ ਦੇ ਤਕਰੀਬਨ ਇਹ ਵੀ ਹੋਊਗੀ ਸੂਈ ਹੋਈ ਵੀਰੇ।
ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਆ? ਠੀਕ ਹੈ।
ਤੇ ਇਹਦੇ ਕੋਲੇ ਦੁੱਧ ਜਾਣੀ ਹੁਣ 12 ਕਿਲੋ ਹੋਊਗਾ ਜੀ,
12 ਲੀਟਰ ਦੁੱਧ ਹਾਜ਼ਰ ਹੈ।
ਹਾਜ਼ਰ ਹੈ ਜੀ।
ਠੀਕ ਆ। ਤੇ ਥੱਲੋਂ
ਕੰਡੇ ਚਾੜਨ ਵਾਲਾ, ਤੋਲਣ ਵਾਲਾ, ਥੱਲਿਓਂ ਵੀ ਦਿਖਾ, ਜਿਹੜੀ ਤੋਰਿਓ ਮਾੜੀ ਜਿਹੀ ਖੋਲਿਓ ਹੁਣ।
ਤੋਰ ਦੋ, ਤੋਰ ਦੋ।
ਤੇ ਬਈ ਥੱਲੋਂ ਜਮਾ ਸਾਫ ਆ, ਓਕੇ ਆ?
ਜਮਾ ਸਾਫ ਆ ਵੀਰੇ, ਥੱਲੇ ਇਹਨੂੰ 19 20 ਪਾਸਾ ਹੈਗਾ, ਸਾਈਡ ਹੈਗੀ ਆ, ਜਾਨੀ ਦੁੱਧ ਨਹੀਂ ਘੱਟ ਹੋਊਗਾ ਉਹਦੇ ਚ।
ਅੱਛਾ, ਦੁੱਧ ਨਹੀਂ ਘੱਟ ਹੋਊਗਾ, ਠੀਕ ਹੈ।
ਹਾਂ, ਥਣਾ 'ਚ ਦੁੱਧ ਪੂਰਾ ਹੋਊਗਾ।
ਨਹੀਂ, ਜਿਹੜੀ ਗੱਲ ਹੈਗੀ ਆ ਉਹ ਕਹਿ ਕੇ ਹਨਾ।
ਸਾਈਡ ਹਾਂ, ਆਪਾਂ ਵੀਰੇ ਜਿਹੜੀ ਗੱਲ ਹੈਗੀ ਆ ਉਹ ਖੋਲਣ ਵਾਲਾ ਦੂਜੇ ਲੋਟ ਜਿਹੜੀ।
ਦੂਜੇ ਲੋਟ ਖੋਲਣ ਵਾਲਾ ਜੀ। ਲੋ ਵੀ ਆਹ ਮੱਝ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਬਾਕੀ ਮੈਂ ਨਾ ਕੋਸ਼ਿਸ਼ ਕਰੂੰਗਾ ਬਾਈ ਆਪਣੇ ਤੋਂ ਮੁੱਲ ਆ ਜਿਹੜੇ ਵੀਡੀਓ 'ਚ ਹੀ ਕਰਾਉਣ ਦੀ। ਬਾਕੀ ਇਹ ਆਹ ਦੇਖ ਲਓ, ਥਣਾ ਥੁਣਾ ਦੀ ਓਕੇ ਆ। 12 ਲੀਟਰ ਦੁੱਧ ਹਾਜ਼ਰ ਆ ਹੁਣ। ਤੇ ਇੱਕ ਨਾਲੇ ਹਨਾ ਆਪਣੇ ਬਈ ਇੱਕ ਗੱਲ ਹੋਰ ਵੀ ਆ ਹਨਾ, ਵੀਡੀਓ ਮੈਂ ਬੰਦ ਨਹੀਂ ਕੀਤੀ।
ਬਿਲਕੁਲ। ਹਾਂਜੀ,
ਦੇਖ ਮਾੜਾ ਮੋਟਾ ਪਾਸਾ ਹੁਣ ਦੇਖ ਹਨਾ, ਇਹ ਆਹ ਦੇਖ ਮਾੜਾ ਮੋਟਾ।
ਹੈਗਾ ਹੈਗਾ ਵੀਰੇ ਹੈਗਾ, ਆਪਾਂ ਦੱਸੀ ਜਾਂਦੇ ਆ, ਪਰ ਦੁੱਧ ਨਹੀਂ ਘੱਟ ਹੋਊਗਾ ਕਿਸੇ ਥਣ 'ਚ।
ਹਾਂ ਤੇ ਹਾਂ
ਪਾਸੇ ਵਾਲੀ ਸਾਈਡ ਹੋਰ ਮੈਂ ਦੱਸ ਦਿੰਨਾ ਵੀ ਮੱਝਾਂ ਦੇ ਪਾਸੇ ਵਾਲੀ ਸਾਈਡ ਘੱਟ ਤਾਂ ਨਿਕਲਦਾ ਦੇਖਿਆ ਦੁੱਧ, ਇਹਦੇ ਪਾਸੇ ਵਾਲੀ ਸਾਈਡ ਵੱਧ ਹੋਊ ਦੁੱਧ, ਦੂਜੇ ਥਣ ਨਾਲੋਂ ਦੁੱਧ ਵੱਧ ਨਿਕਲੂ ਬਾਈ।
ਵੱਧ ਹੋਊਗਾ। ਇੱਕ ਗੱਲ ਹੋਰ ਆ, ਅੱਜ ਜਿਵੇਂ ਆਪਾਂ ਵੀਡੀਓ ਬਣਾ ਰਹੇ ਹਾਂ ਹਨਾ, 10 10:30 ਵਜੇ ਦਾ ਟਾਈਮ, ਠੀਕ ਹੈ, ਇਦੋਂ ਬਾਅਦ ਚਵਾਈ ਹੋਣੀ ਆ ਹਨਾ।
ਹਾਂਜੀ ਬਿਲਕੁਲ ਵੀਰੇ। ਚਵਾਈ ਵੀਰੇ ਆਏ ਆ ਵੀ ਇਹਨਾਂ ਦਾ ਡੰਗ ਜੇ ਆਪਾਂ ਸਹੀ ਮਾਇਨੇ ਦੇਖੀਏ ਤਾਂ ਹੁਣੇ ਬਣਦਾ 10 ਵਜੇ ਦਾ ਹੀ, ਕਿਉਂਕਿ ਕੱਲ ਜਦੋਂ ਆਪਣੀ ਗੱਲ ਹੋਈ ਸੀ ਤੁਸੀਂ ਕਿਹਾ ਵੀ 10 11 ਵਜੇ ਆਵਾਂਗੇ, ਅਸੀਂ ਰਾਤ ਕੁ ਵੇਲੇ ਹੋਏ ਮੱਝਾਂ ਚੋਈਆਂ ਫਿਰ ਵੀ ਕੱਲ ਨੂੰ ਉਸ ਟਾਈਮ ਨੂੰ ਵੀ ਮੱਝਾਂ ਨੂੰ ਬਾਜ਼ਾਰ ਨਾ ਲੱਗੇ, ਵੀ ਉਸ ਟਾਈਮ ਨੂੰ ਮੱਝਾਂ ਵਧੀਆ ਬਣੀਆਂ ਹੋਣ।
ਅੱਛਾ ਅੱਛਾ, ਹਾਂ ਹਾਂ, ਠੀਕ ਹੈ, ਸਹੀ ਗੱਲ ਹੈ,
ਤੇ ਰਾਤ ਅਸੀਂ ਤਕਰੀਬਨ 8:30 9 ਵਜੇ ਚਵਾਈ ਕਰੀ ਆ ਮੱਝਾਂ ਦੀ, ਹੁਣ ਜਾਣੀ ਘੰਟਾ ਡੇਢ ਘੰਟਾ ਉੱਪਰ ਲੰਘ ਗਿਆ ਮੱਝਾਂ ਨੂੰ।
ਠੀਕ ਹੈ ਠੀਕ ਹੈ। ਹਾਂ ਚਲੋ ਦੇਖਣ ਵਾਲਾ ਆਪਣਾ ਦੋ ਮੰਨ ਲਏ ਹਨਾ ਕਿ ਨਹੀਂ।
ਹਾਂ ਵੀ ਜਾਣੀ ਉਹ ਡੰਗੇ ਬਣਦਾ। ਹਾਂਜੀ ਹਾਂਜੀ ਬਿਲਕੁਲ, ਚਵਾਈ ਹਜੇ ਹੋਣ ਵਾਲੀ ਆ ਬਾਈ ਮੱਝਾਂ ਦੀ।
ਤੇ ਆਪਣੇ ਐਂ ਕਰ ਯਾਰ, ਗੱਲ ਸੁਣ ਮੇਰੀ, ਇੰਨੀ ਦੂਰੋਂ ਆਏ ਆ ਤੇ ਹਾਜ਼ਰ ਹੁੰਦਾ ਵੀ ਰੇਟ ਯਾਰ ਜੇ ਵੀਡੀਓ ਦੇ ਵਿੱਚ ਹੋਵੇ ਹੈ, ਬੋਲ ਫਿਰ ਇਹਦਾ ਕੀ?
ਹਾਂਜੀ ਜ਼ਰੂਰ ਬਾਈ, ਬਿਲਕੁਲ ਜੀ। ਇਹ ਮੱਝ ਦਾ ਮੁੱਲ 1,15,000 ਰੁਪਇਆ ਬਾਈ, 1,10,000 ਦੀ ਮੱਝ ਦੇ ਦਾਂਗੇ, 1,10 ਦੀ ਦੇ ਦਾਂਗੇ ਵੀਰੇ।
ਹਾਂ, ਇੱਕ ਦਸ ਦੀ, ਠੀਕ ਹੈ। ਲੈ ਆਹ ਤਾਂ ਬਣ ਗਈ ਨਾ ਗੱਲ।
ਬਿਲਕੁਲ ਜੀ।
ਤੇ ਅਮਨਦੀਪ ਹੁਣ ਗੱਲ ਕਰੀਏ ਆਪਾਂ।
ਆਪਾਂ ਵੀਰੇ ਮੈਂ ਤਾਂ ਮੁੱਲ ਤਕਰੀਬਨ ਹੀ ਵੀਡੀਓ 'ਚ ਹੀ ਕਰਕੇ ਖੁਸ਼ ਹੁੰਨਾ, ਕਿਉਂਕਿ ਜੇ ਹੁਣ ਆਹੀ ਮੱਝ ਦਾ ਮੈਂ ਕਹਿੰਦਾ ਵੀ ਮੁੱਲ ਫੋਨ ਤੇ ਕਰਾਂਗੇ, ਕਈ ਸੱਜਣਾਂ ਨੂੰ ਭੁਲੇਖਾ ਰਹਿ ਜਾਂਦਾ ਦੇਖ ਕੇ ਜਾਨਵਰ ਵੀ 80,000 ਦੀ ਮਿਲ ਜੂ ਆਪਾਂ ਨੂੰ, ਕਿਸੇ ਨੂੰ 90 ਦੀ ਮਿਲ ਜੂ, ਕਿਸੇ ਨੂੰ ਐ ਹੁੰਦਾ ਵੀ ਬਾਈ 1.5 ਲੱਖ ਨਾ ਮੰਗ ਲਵੇ।
ਹਾਂ ਅੱਛਾ ਠੀਕ ਹੈ,
ਤੇ ਜੇ ਮੁੱਲ ਫੋਨ 'ਚ ਹੋ ਜਾਏ ਸੋ ਉਹੀ ਸੱਜਣ ਫੋਨ ਕਰੂਗਾ ਆਪਾਂ ਨੂੰ ਜਿਹਨੂੰ ਚੱਲਦੀ ਹੋਊ ਇਹ, ਜਿਹਨੂੰ ਇਹ ਸਾਰੇ ਪਾਸਿਆਂ ਤੋਂ ਚੰਗੀ ਲੱਗੂਗੀ ਔਰ ਮੁੱਲ ਜਾਇਜ਼ ਲੱਗੂ, ਉਹੀ ਬੰਦਾ।
ਹਾਂ ਚੰਗੀ,
ਨਹੀਂ ਤਕਰੀਬਨ ਜ਼ਿਆਦਾ ਫੋਨ ਬਾਈ ਮੁੱਲ ਪੁੱਛਣ ਵਾਲੇ ਕਰ ਲੈਂਦੇ ਨੇ।
ਠੀਕ ਹੈ ਗੱਲ। ਨਹੀਂ ਗੱਲ ਪੱਕੀ ਹੈ ਤੇਰੀ, ਮੈਂ ਤੈਨੂੰ ਤਾਂ ਹੀ ਕਿਹਾ ਵੀ ਆਪਾਂ ਫੋਨ ਨਾ ਜਿਹੜਾ ਰੇਟ ਆ ਫੋਨ ਤੇ ਹੀ ਕਰ ਲਈਏ।
ਹਾਂਜੀ ਬਿਲਕੁਲ ਵੀਰੇ।
ਤੇ ਅਮਨਦੀਪ ਇਸ ਤੋਂ ਬਾਅਦ ਜਿਹੜੀ ਹੈਗੀ ਉਹ ਝੋਟੀ ਜਿਹੜਾ ਉਹ ਦਿਖਾਈਏ ਆਪਾਂ, ਜਿਹੜੀ ਸਾਹਮਣੇ ਖੜੀ ਆ ਹਨਾ, ਤੇ ਇਹਦੀ ਡਿਟੇਲ ਦੱਸ ਦੇ ਬਾਈ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਬਾਈ, ਪਲੂਣ ਕੱਟੀ ਆ ਬਾਈ, ਪਲੂਣ ਝੋਟੀ ਆ ਵੀਰੇ, ਇਹ ਚਾਰ ਦੰਦ ਹੈ ਜੀ।
ਪਲੂਣ ਹੀ ਹੈ। ਅੱਛਾ ਲੈ ਯਾਰ ਥੱਲੋਂ ਤਾਂ ਬੜੀ ਚੰਗੀ ਆ ਹਨਾ।
ਹਾਂਜੀ ਹਾਂ ਬਾਈ, ਬਹੁਤ ਚੰਗੀ ਆ ਬਾਈ, ਚਾਰ ਦੰਦ ਆ ਮੂੰਹੋਂ ਕੱਟੀ ਵੀ।
ਤੇ ਚਾਰ ਦੰਦ, ਪਹਿਲਾ ਸੂਆ ਮਿੱਤਰੋ, ਇਹ ਇੱਕ ਵਾਰੀ ਆਪਾਂ ਦਿਖਾ ਦਈਏ ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਵੀ ਹੋ ਗਏ ਹੋਣਗੇ 10 ਤੋਂ 15 ਦਿਨ ਜੀ।
10 ਤੋਂ 15 ਦਿਨ ਹੋ ਗਏ। ਤੇ ਇਹ ਇੱਕ ਮਿੰਟ ਹੁਣ ਇੱਧਰ ਹੁੰਦੀ ਨਾ, ਮੈਂ ਹੁਣ ਦਿਖਾ ਦਾਂ, ਇਹ ਆਹ ਦੇਖ ਲਓ ਹਨਾ। ਤੇ ਕਿੰਨਾ ਦੁੱਧ ਹਾਜ਼ਰ ਆ ਬਈ ਹੁਣ?
ਬਿਲਕੁਲ। ਇਹਦੇ ਕੋਲੇ ਦੁੱਧ ਬਾਈ 13 ਕਿਲੋ ਹੋਊਗਾ ਹੁਣ ਕੰਡੇ ਤੇ ਚੜਨ ਵਾਲਾ 13 ਕਿਲੋ ਹੋਊਗਾ।
13 ਕਿਲੋ,
ਕੋਈ ਡੰਗ, ਦੋ ਡੰਗ, ਚਾਰ ਡੰਗ ਆਪਣੇ ਘਰੇ ਚਵਾਈ ਕਰਕੇ ਲਿਜਾ ਸਕਦਾ ਕੋਈ ਵੀ ਸੱਜਣ।
ਠੀਕ ਹੈ।
ਬੱਚਾ ਮਗਰ ਇਹਦੇ ਕੱਟਾ ਵਾ ਜੀ, ਔਰ ਝੋਟੀ ਵੀ ਜਾਣੀ ਜੇ ਆਪਾਂ ਕਹਿ ਲਈਏ ਵੀ ਇਹ ਬਾਈ ਇਹਦਾ ਮੁੱਲ ਵੀ ਜਾਇਜ਼, ਦੁੱਧ ਵੀ ਚੰਗਾ ਔਰ ਬਣਤਰਾਂ ਦੀ ਵੀ ਸੋਹਣੀ ਆ ਕੱਟੀ ਪੂਰੀ।
ਅੱਛਾ ਹਾਂ, ਠੀਕ ਹੈ, ਤੇ ਫਿਰ ਮੁੱਲ ਕੀ ਕਰਤਾ?
ਇਹ ਕੱਟੀ ਬਾਈ ਆਪਾਂ ਮੁੱਲ ਇਹਦਾ 1,10,000 ਰੁਪਇਆ, 1.5 ਦੀ ਇਹ ਕੱਟੀ ਦੇ ਦਾਂਗੇ, 1.5 ਦੀ ਦੇ ਦਾਂਗੇ ਬਾਈ।
1.5 ਦੀ। ਲੈ ਵੀ ਚੈੱਕ ਕਰਿਓ ਕਿਤਨਾ 13 ਕਿਲੋ ਦੁੱਧ ਤੁਸੀਂ ਤੋਲ ਕੇ ਲਿਆ ਸਕਦੇ ਹੋ ਬਾਈ ਅਮਨਦੀਪ ਦੇ ਘਰੋਂ। ਦੋ ਡੰਗ ਚੋਇਓ, 3 4 ਜਿਵੇਂ ਮਰਜ਼ੀ।
ਬਸ ਪੁੱਤ ਬਸ।
ਆਹ ਦੇਖ ਲਓ।
ਆ ਪੂਛ ਕੋਈ ਸੱਜਣ ਹੈ ਵੱਡੀ ਕੱਟੀ ਨਾ ਮੰਨੇ, ਇਹਦੀ ਜਮਾਂਦਰੂ ਹੀ ਐਡੀ ਆ ਬਾਈ।
ਅੱਛਾ, ਜਮਾਂਦਰੂ ਐਡੀ ਹੈ।
ਹਾਂ, ਜਮਾਂਦਰੂ ਹੀ ਛੋਟੀ ਆ ਪੂਛ।
ਠੀਕ ਹੈ,
ਤੇ ਔਰ ਕੱਟੀ ਦੀ ਚਵਾਈ ਚੂਈ ਚੋਣ ਚਾਣ ਤਾਂ ਬਾਈ ਜਿਹੜਾ ਸੱਜਣ ਇੱਕ ਵਾਰੀ ਥੱਲੇ ਬਹਿ ਗਿਆ ਤੇ ਥੱਲੇੋਂ ਹਿਲਦਾ ਨਹੀਂ, ਇਹੋ ਜਿਹਾ ਚੋਣ ਲੱਗਿਆ ਇਹਨੂੰ ਕਰਮਾਂ ਵਾਲੀ ਨੂੰ ਬਾਈ।
ਠੀਕ ਹੈ ਗੱਲ। ਬੰਨ ਦੋ ਅੰਕਲ ਜੀ, ਬੰਨ ਦੋ। ਲੈ ਵੀ ਇੱਕ ਵਾਰੀ ਮੈਂ ਵੀ ਇਹ ਗੱਲ ਕਹਿਣਾ ਵੀ ਤੁਸੀਂ ਆਇਓ Farm ਦੇ ਉੱਤੇ ਹਨਾ, ਚਵਾਈ ਕਰਕੇ ਲਿਜਾਵੇ ਅਮਨਦੀਪ ਹਨਾ ਬਈ।
ਆਪਾਂ ਕਹਿੰਦੇ ਆ ਬਾਈ ਕੋਈ ਵੀ ਸੱਜਣ ਵੀਰਾ ਕਿੱਥੋਂ ਵੀ ਕੋਈ ਕਿਤੋਂ ਹੋਰ ਵੀ ਕਿਸੇ ਹੋਰ ਚੈਨਲ ਤੇ ਵੀ ਵੀਡੀਓ ਦੇਖ ਕੇ, ਤੁਸੀਂ ਅਨੇਕਾਂ ਹੀ ਚੈਨਲ ਚੱਲਦੇ ਨੇ, ਅਨੇਕਾਂ ਹੀ ਹਰ ਰੋਜ਼ ਹੀ ਵੀਡੀਓ ਬਣਦੀਆਂ ਨੇ ਬਾਈ, ਹਰ ਰੋਜ਼ ਸੱਜਣ ਵੀਡੀਓ ਦਿਖਾਉਂਦੇ ਵੀ ਆ।
ਹਾਂ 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 ਹਾਂ,
ਕਈ ਸੱਜਣ ਇਹੋ ਜਿਹੇ ਵੀ ਜਿਹੜੇ ਪਾਸੇ ਨੂੰ ਭਲ ਕੇ ਵੀ ਦੇ ਦਿੰਦੇ ਆ।
ਠੀਕ ਹੈ ਗੱਲ।
ਆਪਾਂ ਜਿਹੜੀ ਚੀਜ਼ ਨੂੰ ਜੇ ਪਾਸਾ ਹੈਗਾ ਤੈਨੂੰ ਪਾਸਾ ਹੀ ਕਹਾਂਗੇ ਬਾਈ। ਜੇ ਮੈਂ ਕਹਿੰਦਾ ਵੀ ਭਾਲਾ ਇਹ ਕਿਸੇ ਦੇ ਘਰੇ ਜਾ ਕੇ ਤਾਂ ਚੱਕੀ ਨਹੀਂ ਜਾਣੀ ਹਨਾ, ਤੇ ਮੰਨ ਕੇ ਕੋਈ ਸੱਜਣ ਲੈ ਜੂ, ਕੱਲ ਨੂੰ ਲਾਂਭਾ ਦਊਗਾ, ਉਹ ਗੱਲ ਦਾ ਫਾਇਦਾ ਸਵਾਦ ਨਹੀਂ ਆਉਂਦਾ ਬਾਈ ਆਪਾਂ ਨੂੰ ਕੰਮ ਕਰਨ ਦਾ ਵੀ, ਨਾ ਖਰੀਦਣ ਵਾਲੇ ਨੂੰ ਆਉਂਦਾ ਤੇ ਨਾ ਵੇਚਣ ਵਾਲੇ ਨੂੰ ਹੀ ਆਉਂਦਾ ਬਾਈ।
ਹਾਂ, ਨਹੀਂ ਚੱਕੀ ਜਾਂਦੀ ਵੇਚਣ ਵਾਲੇ ਨੂੰ, ਸਹੀ ਗੱਲ ਆ।
ਤੇ ਆਪਾਂ ਜਿਹੜੀ ਚੀਜ਼ ਹੈਗੀ ਆ ਬਾਈ ਸੱਚੇ ਦੱਸ ਕੇ ਦੇਵਾਂਗੇ। ਤੇ ਜਿਹੜਾ ਸੱਜਣ ਮੈਂ ਕਹਿੰਦਾ ਵੀ ਜਿੱਥੋਂ ਵੀ ਤੁਸੀਂ ਮੱਝ ਲੈਂਦੇ ਆ, ਜਾ ਕੇ ਜਾਨਵਰ ਦੀ ਕੁਆਲਿਟੀ ਦੇਖ ਕੇ ਉਹਦੀ ਚਵਾਈ ਕਰਕੇ ਇੱਕ ਡੰਗ ਚਾਹੇ ਤੁਸੀਂ ਘਰੇ ਬੈਠੇ ਪਹਿਲਾਂ ਵੀਡੀਓ ਤੇ ਚਵਾ ਲਓ, ਮੱਝ ਖਾਲੀ ਕਰਾ ਲਓ ਵੀਡੀਓ ਤੇ।
ਹਾਂ, ਚਵਾ ਲਓ, ਖਾਲੀ ਕਰਾ ਲਓ।
ਦੂਜੇ ਡੰਗ ਜੇ ਤੁਸੀਂ ਮੱਝ ਲੈਣੀ ਹੈ, ਤੁਸੀਂ ਗੱਡੀ ਦਾ ਕਿਰਾਇਆ ਜੇ ਤਾਂ ਅਗਲਾ ਭੇਜ ਦੂ ਤਾਂ ਵੀ ਦੇਣਾ, ਜੇ ਤੁਸੀਂ ਲੈਣ ਜਾਓਗੇ ਤਾਂ ਵੀ ਦੇਣਾ।
ਹਾਂ ਹਾਂ,
ਸੋ ਤੁਸੀਂ ਆਪਦੇ ਪਿੰਡੋਂ ਗੱਡੀ ਕਰਾਓ, ਉਹਦੇ ਨਾਲ ਬਹਿ ਕੇ ਜਾਓ ਅਗਲੇ ਦੇ ਘਰੇ, ਮੱਝ ਚੋਲੋ, ਤੁਹਾਨੂੰ ਇੱਕ ਡੰਗ ਚੋ ਕੇ ਮੱਝ ਨੇ ਦੱਸ ਦੇਣਾ ਵੀ ਮੇਰੇ ਪੱਲੇ ਕੀ ਹੈਗਾ ਤੇ ਕੀ ਨਹੀਂ ਹੈਗਾ।
ਕੀ ਨਹੀਂ ਹੈਗਾ ਇੱਕ ਰੰਗ।
ਜੇ ਰਾਤ ਨੂੰ ਤੁਹਾਡੀ ਵੀਡੀਓ ਤੇ ਖਾਲੀ ਕਰਾਈ ਹੋਊਗੀ ਮੱਝ, ਹਾਂ ਵੀ ਕਿਰਾਇਆ ਤੁਸੀਂ ਦੇਣਾ ਹੀ ਆ।
ਸਹੀ ਗੱਲ ਆ, ਗੱਲ ਪੱਕੀ ਹੈ,
ਸੋ ਆਪਾਂ ਵਪਾਰੀ ਬੰਦਾ ਚਾਹੇ ਕੋਈ ਵੀ ਹੈ, ਚਾਹੇ ਮੈਂ ਵੀ ਆ, ਚਾਹੇ ਕੋਈ ਹੋਰ ਵੀ ਹੈ ਵੀਰੇ, ਉਹਨੂੰ ਆਪਾਂ ਲਾਂਭਾ ਦੇਣ ਜੋਗੇ ਨਹੀਂ ਰਹਿੰਦੇ, ਹੈ ਕਿ ਨਹੀਂ?
ਸਹੀ ਗੱਲ। ਨਹੀਂ, ਗੱਲ ਪੱਕੀ ਹੈ ਤੇਰੀ।
ਹਾਂ, ਕੋਈ ਪਾਈਆ ਅੱਧਾ ਕਿਲੋ ਦੁੱਧ ਇੱਧਰ ਉੱਧਰ ਹੋ ਜੇ ਉਹ ਵੱਖਰੀ ਗੱਲ ਹੁੰਦੀ ਹੈ, ਤੇ ਪਰ ਜੇ ਕਿਤੇ 17 ਵਾਲੀ 12 ਕੱਢੇ ਉਹ ਧੱਕਾ ਬਾਈ, ਉਹ ਧੱਕਾ ਬਾਈ, ਬਿਲਕੁਲ।
ਹਾਂ, ਫਿਰ ਉਹਦਾ ਔਖਾ, ਉਹ ਧੱਕਾ ਵਾਲਾ ਧੱਕਾ, ਉਹ ਨਜਾਇਜ਼ ਧੱਕਾ। ਗੱਲ ਪੱਕੀ ਆ ਬਈ। ਦੇਖ ਹਨਾ, ਜਿਹੜੀ ਤਸੱਲੀ ਕਰਨੀ ਹੈ ਉਹ ਆਪਦਾ ਹੱਕ ਆ ਬੰਦੇ ਦਾ, ਲੈਣ ਵਾਲੇ ਦਾ।
ਹਾਂਜੀ ਹਾਂ,
ਤੇ ਅਮਨਦੀਪ, ਜਿਵੇਂ ਆਹ ਗਾਂ ਖੜੀ ਇੱਕ ਬਹੁਤ ਚੰਗੀ ਆ ਹਨਾ, ਜਰ ਇਹ ਕਿੱਦੇ ਕਦੀ ਸੂਈ ਹੈ, ਥੱਲੋਂ ਬੜੀ ਬੰਬ ਬਣੀ ਹੈ,
ਬਹੁਤ ਚੰਗੀ ਬਹਿੜ ਆ ਬਾਈ। ਕੱਲ ਹੀ ਸੂਈ ਆ ਵੀਰੇ ਇਹ ਬਹਿੜ,
ਕੱਲ ਹੀ ਸੂਈ ਹੈ ਤੇ ਮੇਰੇ ਖੜੇ ਖੜੀ ਆਈ ਹੈ।
ਹੁਣੇ ਹੀ ਆਈ ਆ। ਹਾਂਜੀ, ਆਹ ਹਜੇ ਖੜੀ ਆ ਗੱਡੀ।
ਤੇ ਟੈਂਪੂ ਵੀ ਮੈਨੂੰ ਲੱਗਦਾ ਉਹ ਗਾਹਾਂ ਖੜਾ ਹਜੇ ਹਨਾ। ਹਾਂ ਬਾਈ ਖੜਾ ਹਜੇ, ਆਹ ਬਾਈ ਕਾਲੀ ਪੱਗ ਵਾਲਾ ਲੈ ਕੇ ਆਇਆ।
ਹਾਂਜੀ।
ਤੇ ਅਮਨਦੀਪ ਕਿਵੇਂ ਕੀ ਡਿਟੇਲ ਇਹਦੀ?
ਆਹ ਜੇ ਕਿਤੇ ਮਗਰ ਇਹਦੇ ਵੱਛੀ ਹੁੰਦੀ ਤੇ ਬਾਈ ਖਣੀ ਅੱਜ ਹੀ ਕਿੰਨੇ ਪੈਸਿਆਂ ਦੀ ਵਿਕ ਜਾਂਦੀ ਇਹ।
ਅੱਛਾ, ਇਹ ਇੱਧਰ ਹੋਈ ਅਮਨਦੀਪ, ਮੈਂ ਇੱਕ ਗੱਲ ਹੋਰ ਕਹਾਂ, ਮੈਂ ਬਾਈ ਨੂੰ ਨਾ ਜਦੋਂ ਲਾਹੀ ਜਾਂਦਾ ਸੀ, ਮੈਂ ਕਿਹਾ ਆਹ ਬੱਚਾ ਤਾਂ ਮੈਨੂੰ ਲੱਗਦਾ ਬੱਚਾ, ਮੈਂ ਕਿਹਾ ਪਿਆ ਵੀ ਅਮਨਦੀਪ ਵਰਗਾ ਹੀ ਹੈ।
ਹਾਂਜੀ, <laughs> ਕੋਈ ਦੇਖ ਕੇ ਕਹਿੰਦਾ ਨਹੀਂ ਬਾਈ ਇਹ ਖੜਾ ਕਰੀ ਪੰਮੇ ਨੂੰ ਪਿਆ ਪਿਆ ਦੂਜੇ ਪ੍ਰੇਮੇ ਵੀਰੇ,
ਗੱਲ ਪੱਕੀ ਹੈ, ਪਿਆ ਵੀ ਬਾਈ ਵਰਗਾ ਹੀ ਹੈ। ਆ ਸੋਟੀ ਧਰ ਦੇ,
ਨਾੜੂਆ ਵੀ ਥੱਲੇ ਦੀਂਦਾ ਬਾਈ, ਦੇਖਣ ਨੂੰ ਐ ਲੱਗਦਾ ਵੀ 10 ਦਿਨਾਂ ਦਾ ਬੱਚਾ ਹੋਊ ਇਹ।
10 ਦਿਨਾਂ ਦਾ ਬੱਚਾ ਤੇ ਨਾੜੂ ਨਾਲ ਆ।
ਹਾਂ,
ਇਹ ਆ ਸੋਟੀ ਧਰ ਦੇ, ਸੋਟੀ ਧਰ ਦੇ। ਇਹ ਆ ਦੇਖੋ ਯਾਰ, ਬੜਾ ਪਲਿਆ ਹਨਾ।
ਬਹੁਤ ਜੇ ਵੱਛੀ ਹੁੰਦੀ ਤਾਂ ਬਾਈ ਗਾਂ ਦਾ ਵੀ ਮੁੱਲ ਨਾਲ 20,000 ਵਧਾ ਦਿੰਦਾ ਇਹ ਹੋਰ ਜਾਨਵਰ।
ਗੱਲ ਪੱਕੀ ਹੈ। ਤੇ ਅਮਨਦੀਪ ਕਿੰਨਵੇਂ ਸੂਏ ਕਹਿ ਕੇ ਦਿੱਤੀ ਆਪਾਂ ਨੂੰ ਇਹ?
ਇਹ ਦੂਜੇ ਸੂਏ ਬਾਈ, ਕੋਈ ਲੈਣ ਵਾਲਾ ਸੱਜਣ ਚਾਹੇ ਤੀਜੇ ਮੰਨ ਲੈ ਇਹਨੂੰ।
ਅੱਛਾ, ਦੂਜੇ ਸੂਏ, ਠੀਕ ਹੈ, ਸਮਝ ਗਿਆ ਗੱਲ।
ਹਾਂਜੀ, ਤੇ ਪਰ ਗਾਂ ਇਹ ਵੀ ਚੰਗੀ ਆ ਬਾਈ।
ਕਿੰਨਾ ਕੁ ਦੁੱਧ ਤੇ ਆ ਕਿਹਾ ਉਹਨਾਂ ਨੇ?
ਦੁੱਧ ਬਾਈ ਦੇਖੋ, ਆਪਾਂ ਤਾਂ ਹਰੇਕ ਬੰਦੇ ਨੇ ਆਪੋ ਆਪਣੀ ਸਮਝ ਨਾਲ ਲੈਣਾ ਹੁੰਦਾ ਜਾਨਵਰ ਬਾਈ।
ਹਾਂ, ਗੱਲ ਪੱਕੀ ਹੈ।
ਜੇ ਹੁਣ ਇਹੀ ਗਾਂ ਦੇ ਉੱਤੇ ਆਪਾਂ ਕੋਈ ਪੰਜ ਵਪਾਰੀ ਖੜਾ ਲਈਏ, ਚਾਹੇ ਗਾਈਆਂ ਵਾਲੇ ਖੜਾ ਲਈਏ, ਇਹਦਾ ਕੋਈ ਵੀ ਬੰਦਾ ਬਾਈ ਘੋੜੀ ਵਾਲਾ ਕੰਮ ਹੀ ਹੁੰਦਾ ਗਾਂ ਦਾ ਤਾਂ।
ਠੀਕ ਹੈ। ਹਾਂ,
ਕੋਈ ਬੰਦਾ ਇਹਦਾ ਪੱਕਾ ਮੁੱਲ ਨਹੀਂ ਲਾ ਸਕਦਾ ਤੇ ਕੋਈ ਬੰਦਾ ਕਹਿ ਕੇ ਇਹਨੂੰ ਵੀ ਮੈਂ ਇੰਨੇ ਰੁਪਈਆਂ ਦੀ ਵੇਚ ਦੂੰ, ਵੇਚ ਨਹੀਂ ਸਕਦਾ।
ਠੀਕ ਹੈ, ਸਹੀ ਗੱਲ ਹੈ।
ਇਹ ਹੁੰਦੀ ਹੈ ਹਰੇਕ ਬੰਦੇ ਦੀ ਬਾਈ ਆਪੋ ਆਪਣੀ ਸਮਝ ਹੁੰਦੀ ਹੈ। ਹੁਣ ਕੋਈ ਤਾਂ ਇਹਨੂੰ ਦੇਖ ਕੇ 50,000 ਦੀ ਕਹੂਗਾ, ਕੋਈ 1.5 ਲੱਖ ਦੀ ਕਹੂਗਾ।
1.5 ਲੱਖ ਦੀ ਕਹੂ।
ਹਰੇਕ ਬੰਦੇ ਨੇ ਦਾ, ਕਿਉਂਕਿ ਬਾਈ ਜਿਹੜੇ ਬੰਦੇ ਗਾਈਆਂ ਦਾ ਕੰਮ ਕਰਦੇ, ਆਪਾਂ ਬਹੁਤ ਘੱਟ ਬਾਈ ਇਹ ਕੰਮ ਕੀਤਾ ਗਾਈਆਂ ਦਾ।
ਅੱਛਾ,
ਆਪਣੇ ਮੇਰੀ ਇੱਕ ਤਕਰੀਬਨ ਖਰੀਦ ਦੇ ਵਿੱਚ ਬਾਈ ਤੀਜੀ ਕਿ ਚੌਥੀ ਗਾਂ ਹੋਊ ਜਦ ਦੇ ਕੰਮ ਕਰਨ ਲੱਗੇ ਆਪਾਂ ਇਹ।
ਸਮਝ ਗਿਆ ਗੱਲ।
ਆਪਾਂ ਬਹੁਤ ਘੱਟ ਗਾਈਆਂ ਲਈਆਂ ਨੇ, ਪਰ ਇਹ ਚੰਗੀ ਲੱਗੀ, ਕਰਮਾਂ ਵਾਲੀ ਸੋਹਣੀ ਲੱਗੀ, ਅੰਗ ਪੈਰ ਬਹੁਤ ਚੰਗੇ ਨੇ ਬਾਈ। ਔਰ ਚਵਾਈ ਇਹਦੀ ਇਹ ਆ ਵੀ ਦੋਨੇ ਪਾਸੇ ਬਹਿ ਕੇ ਹੋਊਗੀ, ਜਿੰਨੀ ਦੂਰ ਥਣ ਨੇ ਬਾਈ।
ਹਾਂ, ਗੈਪ ਬਹੁਤ ਆ।
ਤਕਰੀਬਨ 2-2 ਫੁੱਟ ਦਾ, 2 ਫੁੱਟ ਦੇ ਨੇੜੇ ਗੈਪ ਹੋਊ ਬਾਈ ਮੂਹਰਲੇ ਥਣਾਂ 'ਚ ਹੀ, ਪਰਲੇ ਪਾਸੇ ਵਾਲੇ ਦਾ ਤੇ ਉਰਲੇ ਦਾ।
ਠੀਕ ਹੈ ਗੱਲ, ਸਹੀ ਗੱਲ ਹੈ।
ਤੇ ਦੁੱਧ ਗਾਂ ਜਾਣੀ ਵੀ ਆ ਬਈ 30 ਤੋਂ ਪਲੱਸ ਦੇ ਦੂਗੀ ਬਾਈ।
30 ਕਿਲੋ ਤਾਂ ਦੇ ਦੂ ਹਨਾ?
ਵੈਸੇ ਤਾਂ ਆਮ ਵੀਡੀਓ ਤੇ ਤਾਂ ਐਡੇ ਲੇਵੇ ਵਾਲੀ ਦਾ 50 ਕਿਲੋ ਹੀ ਦੱਸਦੇ ਹੁੰਦੇ ਆ ਵੀ 50 ਕਿਲੋ ਦੇ ਦੂਗੀ, ਪਰ ਆਪਾਂ 30 ਕਿਲੋ ਤੋਂ ਬਾਹਰ ਜਾਣੀ ਇਹਦੀ ਗਾਰੰਟੀ ਚੱਕ ਸਕਦੇ ਆ ਬਾਈ।
50 ਕਿਲੋ, ਹਾਂ, ਗਰੰਟੀ ਚੱਕ ਸਕਦੇ ਆ ਹਨਾ।
ਬਈ ਸੇਵਾ ਵਾਲੇ ਥਾਵੇਂ ਚਲੀ ਜਾਵੇ, ਹਾਂਜੀ, ਵੀ 30 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ,
ਸਹੀ ਗੱਲ ਹੈ, ਸਹੀ ਗੱਲ ਹੈ। 30 ਕਿਲੋ ਦੁੱਧ ਤਾਂ ਵੀ ਮਤਲਬ ਮੈਂ ਕਹਿੰਦਾ ਵੀ ਇਹਨੂੰ ਕੋਈ ਬਾਹਲਾ ਨਹੀਂ ਹੈਗਾ ਆਪਣੇ ਦੀ ਹਨਾ।
ਕੋਈ ਬਾਹਲਾ ਨਹੀਂ ਵੀਰੇ।
ਤੇ ਤੋਰੀ ਬਈ, ਗਾਂ ਤੋਰੀ ਕਰਾਂ ਪ੍ਰਧਾਨ, ਆ ਮੱਝ ਫੇਰ ਬੰਨੀ ਤੇ ਇਹਨੂੰ ਭੀੜੀ ਜੀ ਕਰ ਲਾ ਤੇ ਇਹਨੂੰ ਤੋਰ ਕੇ ਦਿਖਾ ਦਰਸ਼ਕਾਂ ਨੂੰ, ਪਸੰਦ ਇਹ ਪਹਿਲੀ ਪਸੰਦ ਬਣੂਗੀ ਜਿਹੜੇ ਵੀਰ ਕਹਿੰਦੇ ਆ।
ਚੋਣ ਚਾਣ ਬਹੁਤ ਚੰਗਾ ਬਾਈ। ਲਿਆ ਮੈਂ ਬੰਨਣਾ, ਉਹ ਖੋਲੀ ਨਾ ਬਾਈ। ਸਿਆਲਾਂ ਦਾ ਤਾਂ ਕਿ ਮੰਨ ਲਓ ਵੀ ਹੀਰਾ ਇਹ।
ਲੈ ਮੈਂ ਰੇਟ ਵੀ ਜਿਹੜਾ ਨਾ ਪੁੱਛੂੰਗਾ ਅਮਨਦੀਪ ਤੋਂ ਵੀ ਗਾਂ ਦਾ ਰੇਟ ਕਿੰਨਾ ਕਰਦਾ। ਮਿੱਤਰੋ ਚੰਗੇ ਦੁੱਧ ਵਾਲੀ ਆ, ਬਾਕੀ ਤੁਸੀਂ ਆਖੋਗੇ ਵੀ ਲੇਵਾ ਟੁੱਟਵਾ, ਉਹ ਤੁਸੀਂ ਆਪਦਾ ਹੀ ਸਮਝਣਾ ਦੇਖਣਾ ਹਨਾ। ਇਹ ਆਹ ਦੇਖੋ ਤੁਸੀਂ, ਲੇਵਾ ਚੰਗਾ ਭਰਮਾ ਦੁੱਧ ਵਾਲਾ। ਇਹ ਆਹ ਦੇਖ ਲਓ, ਥਣ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਲਓ। ਅੱਛਾ ਬਈ ਅਮਨਦੀਪ, ਇੱਕ ਹੋਰ ਵੀ ਇਹ ਗੱਲ ਹਨਾ, ਥਣ ਮੁੱਠੀ ਚ ਆਊਗਾ ਇਹਦਾ
ਆਉਂਦਾ ਆਉਂਦਾ ਵੀਰੇ, ਪੂਰਾ ਆਉਂਦਾ ਜੀ।
ਹਨਾ?
ਬਾਕੀ ਹਜੇ ਤਾਂ ਆਹ ਭਲਾਂ ਭੁਲਾਂ ਨੇਗੀਆਂ, ਜਿੰਨਾ ਕਿ ਲਾਲੀ ਚ ਦੀਂਦਾ ਲੇਵਾ ਇਹ ਚੱਕ ਗਈ।
ਹਾਂ, ਅੱਛਾ,
ਬਾਕੀ ਲੇਵਾ ਕੋਈ ਖਾਸ ਟੁੱਟਮਾ ਵੀ ਹੈ ਨਹੀਂਗਾ ਬਾਈ, ਲੇਵੇ ਦੀ ਜੜ ਬਹੁਤ ਮਜ਼ਬੂਤ ਆ।
ਨਹੀਂ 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 ਨਹੀਂ, ਹਜੇ ਤਾਂ ਇਹਨੇ ਨਾ ਮਤਲਬ ਚੱਕ ਜਾਣਾ ਲੇਵਾ, ਹਜੇ ਤਾਂ ਬਹੁਤ ਕਰਮ ਵਾਲੀ ਨੇ।
ਹਾਂ, ਹਜੇ ਤਾਂ ਲੇਵਾ ਬਣਾਉਣਾ ਬਾਈ ਇਹਨੇ ਬੌਲੇ ਚੋਂ ਸਾਫ਼ ਹੋ ਕੇ ਹਜੇ।
ਸਹੀ ਗੱਲ ਹੈ। ਆ ਬਣਤਰ ਹਜੇ ਨਾ ਮੈਂ ਤੁਹਾਨੂੰ ਦੱਸਾਂ, ਜਿਵੇਂ ਆਹ ਤੁਹਾਨੂੰ ਲਿੱਸੀ ਜੀ ਲੱਗਦੀ ਹੈ, ਇਹਨੇ ਸਾਰੇ ਪਾਸੇ ਚੱਕ ਲੈਣੇ ਆ, ਪੁੜੇ ਚੱਕੇ ਨਹੀਂ, ਇਹ ਹਜੇ ਭਰ ਜੂ ਪੁੜੇ।
ਹਜੇ ਪੁੜੇ ਚੱਕੇ ਨਹੀਂ ਬਾਈ ਗਾਂ ਨੇ।
ਬਾਕੀ ਐ ਨਹੀਂ ਹੈਗੇ, ਤੋਰ ਤੂਰ ਚੰਗੀ ਹੈ ਗਾਂ ਦੀ ਹਨਾ। ਤੇ ਅਮਨਦੀਪ ਫਿਰ ਕਿੰਨੇ ਚ
ਬਹੁਤ ਚੰਗੀ ਆ ਬਾਈ। ਇਹਦਾ ਵੀਰੇ ਮੁੱਲ 1 ਲੱਖ ਰੁਪਈਆ, ਉਹ ਚੋਂ ਕੋਈ ਜਿਵੇਂ ਕਹੂਗਾ ਸੱਜਣ ਕੋਈ ਆਏ ਦਾ ਮਾਣ ਤਾਣ ਕਰਕੇ ਗਾਂ ਦੇ ਦਿਆਂਗੇ ਜੀ।
ਮਾਨਤਾਨ ਕਰ? ਠੀਕ,
ਮੁੱਲ ਤਾਂ ਹੁਣ ਚਾਹੇ ਇਹਦਾ 1.5 ਲੱਖ ਵੀ ਕਰ ਲਈਏ ਬਾਈ, ਉਹ ਵੀ ਦੇਖਣ ਵਾਲੇ ਕਹਿਣਗੇ ਵੀ ਜਾਇਜ਼ ਆ ਬਾਈ।
ਜੈ ਜੈ,
ਬਈ ਹੈਗੀ ਆ ਗਾਂ ਨੂੰ ਭਾਂਡਾ ਬਹੁਤ ਚੰਗਾ ਬਾਈ।
ਹਾਂ,
ਤੇ ਪਰ ਆਪਾਂ ਇਹ ਹੁੰਦਾ ਵੀ ਆਪਾਂ ਨੂੰ ਜਿਹੜੀ ਚੀਜ਼ ਭਾਅ 'ਚ ਮਿਲ ਜੇ ਬਾਈ, ਜੇ ਕੋਈ 1.25 ਲੱਖ ਵਾਲੀ ਚੀਜ਼ ਆਪਾਂ ਨੂੰ 0.75 ਲੱਖ 'ਚ ਮਿਲ ਜੇ ਤੇ ਆਪਾਂ ਉਹਨੂੰ ਸਵਾ ਦੀ ਨਹੀਂ ਵੇਚੀ ਦੀ, ਆਪਾਂ ਲੱਖ 'ਚ ਵੇਚ ਕੇ ਵੀ ਸਬਰ ਕਰ ਲਈਦਾ ਬਾਈ।
ਸਬਰ ਕਰ ਲਈਦਾ, ਗੱਲ ਪੱਕੀ ਹੈ।
ਹਾਂ, ਆਪਾਂ ਨੂੰ ਤਾਂ ਇਹ ਹੁੰਦਾ ਵੀ ਜਾਨਵਰ ਆਪਣੇ ਖਰਚੇ ਪੱਤੇ ਕੱਢ ਕੇ ਬਾਈ ਆਪਾਂ ਨੂੰ 5000 ਰੁਪਿਆ ਵੀ ਦੇ ਦੇਵੇ, ਉਹ ਵੀ ਬਹੁਤ ਹੁੰਦਾ, ਬਹੁਤ ਹੁੰਦਾ ਬਾਈ।
ਬਹੁਤ ਆ, ਬਹੁਤ ਆ, ਬਹੁਤ ਆ, ਗੱਲ ਪੱਕੀ ਹੈ। ਨਹੀਂ ਠੀਕ ਹੈ,
ਕੰਮ ਚੱਲਦਾ, ਪਾਣੀ ਵਗਦਾ ਚੰਗਾ ਲੱਗਦਾ।
ਸਹੀ ਗੱਲ ਹੈ, ਖੜਾ ਤਾਂ ਮੁਸ਼ਕ ਜਾਂਦਾ।
ਹਾਂ, ਖੜਾ ਮੁਸ਼ਕ ਜਾਂਦਾ। ਹਾਂ, ਖੜਾ ਮੱਝ ਵੀ ਕੋਈ 10 ਦਿਨ ਖੜ ਜੇ ਬਾਈ, ਉਹ ਵੀ ਚੰਗੀ ਲੱਗਣੋਂ ਹਟ ਜਾਂਦੀ ਹੈ, ਚਾਹੇ ਲੱਖ ਚੰਗੀ ਹੋਵੇ।
ਠੀਕ ਹੈ ਅਮਨਦੀਪ, ਗੱਲ ਪੱਕੀ ਹੈ।
ਹਾਂ
ਭਲਾ 18 ਕਿਲੋ ਦੁੱਧ ਹੀ ਦਿੰਦੀ ਹੋਵੇ, ਜਦੋਂ ਖੜ ਗਈ ਅਗਲਾ ਵਪਾਰੀ ਨੂੰ ਕਾਹਲ ਹੋ ਜਾਂਦੀ ਹੈ ਯਾਰ।
ਹਾਂ, ਜਿੰਨਾ ਮਰਜ਼ੀ ਦਿੰਦੀ ਹੋਵੇ, ਵਪਾਰੀ ਨੂੰ ਚੰਗੀ ਲੱਗਣੋਂ ਹਟ ਜਾਂਦੀ ਹੈ ਬਾਈ ਉਹ।
ਗੱਲ ਪੱਕੀ ਹੈ, ਫਿਰ ਤਾਂ ਜਿਵੇਂ ਮਰਜ਼ੀ ਖੇੜਾ ਛਡਾਉਣਾ ਪੈ ਜੇ ਹਨਾ।
ਹਾਂ,
ਤੇ ਅਮਨਦੀਪ ਫਿਰ ਉਹ ਵੱਡੀ ਮੈਂਹ ਦਾ ਮੁੱਲ ਨਹੀਂ ਆਪਾਂ ਕਰਿਆ।
ਬਿਲਕੁਲ ਬਿਲਕੁਲ ਬਾਈ।
ਉਹ ਜਿਹੜੀ ਸਾਹਮਣੇ ਖੜੀ ਹੈ,
ਉਹਦਾ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਜਾਣੀ ਬੱਚਾ ਜੇ ਉਹਦਾ ਹੁੰਦਾ ਤਾਂ ਮੱਝ ਆਪਾਂ ਮੁੱਲ ਉਹਦਾ 2 ਲੱਖ ਰੁਪਏ ਹੀ ਕਰਦੇ ਬਾਈ।
2 ਲੱਖ, ਠੀਕ ਹੈ।
2 ਲੱਖ ਰੁਪਏ ਹੀ ਜਾਇਜ਼ ਸੀ ਉਹਦਾ, ਪਰ ਹੁਣ ਉਹਦਾ ਮੁੱਲ ਹੈਗਾ 1,60,000 ਰੁਪਏ ਬਾਈ।
ਹਾਂ ਹਾਂ,
1,55,000 ਚੋਂ ਵੀ ਆਪਾਂ ਮਾਨਤਾਨ ਕਰਕੇ ਮੱਝ ਦੇ ਦਾਂਗੇ, 1.5 ਲੱਖ ਦੀ ਮੱਝ ਦੇ ਦਾਂਗੇ।
1.5 ਲੱਖ ਦੀ ਮੱਝ ਦੇ ਦੇਗਾ। ਜਿਵੇਂ ਮੈਨੂੰ ਇੱਕ ਗੱਲ ਹੋਰ ਵੀ ਹੈ, ਜਿਵੇਂ ਆਪਣਾ ਹੁਣ ਯਾਰ ਤੇਰੀ ਵੀਡੀਓ ਦੇਖ ਕੇ ਆਪਣੀ ਆਖਣਗੇ ਹਨਾ ਵੀ ਬੱਚਾ ਬੁੱਚਾ ਲਾ ਆਂਦਾ ਜਾਂ ਐ ਹੋ ਜਾਂਦਾ ਬਾਹ ਹੋ ਜਾਂਦਾ ਹਨਾ, ਉਹ ਵੀ ਕੰਮ ਨਹੀਂ
ਬਾਕੀ ਬਾਈ ਹਜੇ ਤਾਂ ਮੈਲੇ ਤੇ ਚੱਲਦੀ ਹੈ ਨਾ, ਹਰੇਕ ਬੰਦੇ ਨੂੰ ਆਪਾਂ ਪ੍ਰੂਫ ਕਰ ਸਕਦੇ ਆ ਮੱਝ ਸੂਈ ਦਾ।
ਪ੍ਰੂਫ ਕਰ ਸਕਦੇ ਹਾਂ।
ਫਿਰ ਆਪਣੇ ਘਰੇ ਸੂਈ ਦੀ, ਆਪਣੇ ਘਰੇ ਹੀ ਸੂਈ ਆ ਬਾਈ ਇਹ, ਸੂਈ ਦੀ ਜੇਰ ਪੈਂਦੀ ਦੀ ਸਾਰੀ ਵੀਡੀਓ ਆ ਬਾਈ ਆਪਣੇ ਕੋਲੇ।
ਸੂਈ ਘਰੇ ਹੈ। ਅੱਛਾ,
ਆਏ ਦੀ ਹਰੇਕ ਤਸੱਲੀ ਕਰਕੇ ਦੇਵਾਂਗੇ, ਨਹੀਂ ਹੋਊਗਾ ਵੀ ਕੋਈ 1.5 ਮਹੀਨੇ 2 ਦੀ ਸੂਈ ਹੋਈ ਨੂੰ ਬਾਈ ਆਪਾਂ ਕਹਿ ਦਾਂਗੇ ਵੀ ਬਾਈ ਇਹ ਤਾਂ ਪਰਸੋਂ ਹੀ ਸੂਈ ਆ ਜਾਂ ਚੌਥੇ ਸੂਈ ਆ।
ਪਰਸੋਂ ਹੀ ਸੂਈ ਹੈ, ਚੌਥੇ ਸੂਈ ਹੈ, ਸਹੀ ਗੱਲ ਹੈ।
ਹਾਂ, ਉਹ ਕੰਮ ਨਹੀਂ ਵੀਰੇ ਹੁੰਦਾ ਆਪਣਾ।
ਠੀਕ ਹੈ ਗੱਲ, ਨਹੀਂ ਸੋਹਣੀ,
ਜੇ ਹੁਣ ਆਹ ਮੱਝਾਂ ਵੀ ਜੇ 15 15 18 18 ਦਿਨ ਦੀਆਂ ਸੂਈਆਂ ਤਾਂ ਆਪਾਂ 15 ਤੋਂ ਬਾਹਰ ਹੀ ਮੰਨੇ ਕੋਈ ਬੰਦਾ ਜਿਹੜਾ ਇਹਨਾਂ ਨੂੰ ਮੰਨੇ।
ਠੀਕ ਹੈ,
ਹਾਂ, ਤੇ ਆਪਾਂ ਉਹ ਨਹੀਂ ਵੀ ਬੱਚੇ ਗਿੱਲੇ ਜੇ ਕਰਕੇ ਖੜਾ ਦਈਏ ਅਗਲੇ ਦੇ ਸਾਹਮਣੇ ਤੇ ਕਹਿ ਦਈਏ ਵੀ ਬਾਈ ਇਹ ਤਾਂ ਹਫ਼ਤੇ ਦੀ ਸੂਈ ਹੋਈ ਆ, ਹੈ ਕਿ ਨਹੀਂ?
ਹਫ਼ਤੇ ਦੀ ਸੂਈ ਹੈ।
ਹਾਂ
ਤੇ ਬੱਚੇ ਆਪਾਂ ਤਾਂ ਨਹੀਂ ਕੱਢੇ ਬਾਹਰ ਵੀ ਠੰਡ ਆ ਭਾਈ ਹਨਾ, ਉਹਨਾਂ ਨੂੰ ਜਿੱਥੇ ਖੜੇ ਖੜੇ ਰਹਿਣ ਦੋ।
ਬਿਲਕੁਲ ਬਾਈ।
ਤੇ
ਬਾਕੀ ਆ ਗਾਂ ਦੀ ਵੀ ਬਾਈ ਜਾਣੀ ਤਕਰੀਬਨ 14-15 ਕਿਲੋ ਬੋਲਾ ਕੱਢਿਆ ਹੋਇਆ, ਰਾਤ ਵੀ ਚੋਈ ਆ, 6-7 ਕਿਲੋ ਤੜਕੇ ਵੀ ਚੋਈ ਆ ਬਾਈ ਉਹਨਾਂ ਨੇ।
ਅੱਛਾ ਠੀਕ ਹੈ।
ਹਾਂ,
ਅੱਛਾ, ਦੋਨਾਂ ਟਾਈਮਾਂ ਦਾ ਮਤਲਬ ਬੌਲਾ ਕੱਢਿਆ ਹੋਇਆ ਇਸ ਗਾਂ ਦਾ, ਕੱਢਿਆ ਹੋਇਆ।
15 ਕਿਲੋ ਦੇ ਨੇੜੇ ਬੋਲਾ ਕੱਢਿਆ ਹੋਊ ਬਾਈ ਗਾਂ ਦਾ ਲੇਵੇ ਚੋਂ।
ਨਹੀਂ ਫੇਰ ਤਾਂ ਲੋਟ ਆ ਯਾਰ। ਨਹੀਂ ਗਾਂ ਬਹੁਤ ਸੋਹਣੀ ਤਿਆਰ ਹੋਈ ਆ ਹਨਾ। ਜਿਵੇਂ ਆਹ ਦੇਖ ਲੈ ਹੁਣ ਵੀ ਜਿਵੇਂ ਹੁਣ ਆਈ ਸੀ ਤੇ ਗਾਲਾ ਕਰੀ ਜਾਂਦੀ ਆ,
ਹਾਂਜੀ ਹਾਂਜੀ ਬਾਈ, ਗਾਲਾ ਕਰੀ ਜਾਂਦੀ ਆ। ਬਾਕੀ ਬਾਈ ਆਇਆ ਨਾ ਥਣ ਤੇ ਵੀ ਉਹ ਝੁਰੜੀਆਂ ਜੀਆਂ ਨੇ ਵੀ ਥਣ ਵੀ ਕੱਢੂਗੀ, ਪਸ਼ਮ ਕੇ ਥਣ ਬਹੁਤ ਸੋਹਣਾ ਬਣਾਉਂਦੀ ਆ ਬਾਈ।
ਕੱਢੂਗੀ ਹਜੇ ਤਾਂ ਭਲਾ ਚ ਆ ਯਾਰ। ਹਾਂ ਨਹੀਂ ਨਹੀਂ ਬਣਾਊਗੀ, ਬਹੁਤ ਸੋਹਣਾ ਬਣਾਊਗੀ। ਤੇ ਅਮਨਦੀਪ, ਜਿਵੇਂ ਹੁਣ ਆਪਾਂ ਗੱਲ ਕਰ ਲਈਏ ਹਨਾ ਵੀ ਆਪਾਂ ਪਸ਼ੂ ਤਾਂ ਫਿਲਮਾ ਤੇ ਤੇਰੇ, ਠੀਕ ਹੈ, ਵੀ ਜਿਹੜੇ ਵੀਰ ਇੱਕ ਵਾਰੀ ਹੋਰ ਆਪਾਂ ਕਹਿਣਾ ਚਾਹੁੰਦੇ ਵੀ ਜਿਹੜਾ ਵੀਰ ਇੱਥੇ ਆਊਗਾ ਹਨਾ, ਦੋ ਡੰਗ ਚੋਕੇ ਲੈ ਕੇ ਜਾਵੇ।
ਹਾਂਜੀ, ਦੋ ਡੰਗ ਚੋਕੇ ਲੈ ਕੇ ਜਾਵੇ ਬਾਈ।
ਤੇ ਇੱਕ ਗੱਲ ਹੋਰ ਵੀ ਆ, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਵੀ ਵੀਡੀਓ ਤੇ ਇੱਕ ਡੰਗ ਖਾਲੀ ਕਰਵਾ ਦੇਂਗੇ ਜੇ ਕਿਸੇ ਨੇ, ਠੀਕ ਹੈ।
ਬਿਲਕੁਲ ਬਿਲਕੁਲ ਬਾਈ।
ਤੇ ਰਹਿਣ ਬਹਿਣ ਦਾ ਵੀ ਪੂਰਾ ਬੰਦੋਬਸਤ ਹੈ,
ਆਪਣੇ ਕੋਲੇ ਬਾਈ ਜੀ ਆਪਾਂ ਪਹਿਲਾਂ ਘੋੜਿਆਂ ਦਾ ਕੰਮ ਕਰਦੇ ਸੀ ਤੇ ਘੋੜਿਆਂ ਵਾਲਿਆਂ ਵਾਂਗੂ ਹੀ ਆਪਣੇ ਸੁਭਾਅ ਨੇ, ਆਪਣੇ ਦਿਲ ਬਣੇ ਹੋਏ ਨੇ ਬਾਈ।
ਠੀਕ ਹੈ,
ਕੋਈ 4-4 5-5 ਸੱਜਣ ਆਪਣੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ ਘੋੜਿਆਂ ਵਾਲੇ ਅਹਿਮਦਾਬਾਦ ਤੋਂ ਆ ਕੇ ਆਪਣੇ ਕੋਲੇ ਰਹਿ ਕੇ ਜਾਂਦੇ ਰਹੇ ਆ। ਹੁਣ ਵੀ ਜਾਣੀ ਆ ਜਾਂਦੇ ਨੇ ਤਕਰੀਬਨ ਮਿੱਤਰ ਆਪਣੇ, ਜਦੋਂ ਸ਼ੋਅ ਸ਼ੂ ਹੁੰਦਾ ਤੇ ਜਾਣੀ ਮਿਲ ਕੇ ਜਾਂਦੇ ਨੇ।
ਠੀਕ ਹੈ, ਠੀਕ ਹੈ,
ਤੇ ਉਹੀ ਕੰਮ ਆਪਣਾ ਬਾਈ ਮੱਝਾਂ ਦਾ।
ਠੀਕ ਹੈ,
ਚਲੋ ਬਾਕੀ ਪ੍ਰਮਾਤਮਾ ਦੇ ਰੰਗ ਆ ਵੀ ਅੱਗੇ ਅੱਗੇ ਹੋਰ ਕਿਹੜੀਆਂ ਕਿਹੜੀਆਂ ਲਾਈਨਾਂ 'ਚ ਵੜਨਾ ਆਪਾਂ, ਪਰ ਜਾਣੀ ਟਾਈਮ।
ਸਹੀ ਗੱਲ ਆ। ਉਹ ਟਾਈਮ ਟਾਈਮ ਨਾਲ ਬੰਦਾ ਚੇਂਜ ਹੁੰਦਾ ਰਹੇ, ਮੈਂ ਕਹਿੰਦਾ ਠੀਕ ਹੈ, ਜਿਵੇਂ ਜਿਵੇਂ ਮਨ ਕਰੇ ਹਨਾ।
ਬਿਲਕੁਲ ਬਾਈ, ਘੋੜਿਆਂ ਦਾ ਬਾਈ ਕੰਮ ਹੈਗਾ ਜ਼ਿਆਦਾਤਰ ਪੇਸ਼ੈਂਸ ਵਾਲਾ, ਉਹਨਾਂ ਦੇ ਵਿੱਚ ਜਾਣੀ ਆਊਟਪੁੱਟ ਬਹੁਤ ਘੱਟ ਹੈ।
ਠੀਕ ਹੈ, ਠੀਕ ਹੈ,
ਜੇ ਆਉਣੀ ਆ ਤਾਂ ਉਹ ਤੁਹਾਨੂੰ ਹਿਸਾਬ ਲਾ ਲਓ ਵੀ ਜਿੱਦੇ ਘੋੜੀ ਸੂਣੀ ਆ ਉਦੇ ਆਉਣੀ ਆ, ਜਾਂ ਜਿੱਦੇ ਮੰਡੀ ਤੇ ਤੁਸੀਂ ਲੈ ਕੇ ਜਾਨਵਰ ਵੇਚ ਕੇ ਆਉਣਾ ਉਦੇ ਮਿਲਣੀ ਆ।
ਹਾਂ ਠੀਕ ਹੈ,
ਇਹਨਾਂ ਦੇ ਵਿੱਚ ਇਹ ਆ ਵੀ ਜੇ ਸਵੇਰੇ ਜਿੰਨਾ ਪਾ ਲਿਆ ਉਹਨਾਂ ਸ਼ਾਮ ਨੂੰ ਲੈ ਲਿਆ ਇਹਨਾਂ ਤੋਂ।
ਲੈ ਲਿਆ ਇਹਨਾਂ ਤੋਂ, ਠੀਕ ਹੈ ਗੱਲ,
ਹਾਂ, ਡੇਲੀ ਦੀ ਡੇਲੀ ਆਊਟਪੁੱਟ ਇਹਨਾਂ ਦੀ ਬਾਈ, ਕੋਈ 2000 ਦੇ ਜੇ, ਕੋਈ 4000 ਦੇ ਜੇ, ਕਈ 10-20 ਹਜ਼ਾਰ ਰੁਪਏ ਵਾਲੀਆਂ ਵੀ ਮਿਲ ਜਾਂਦੀਆਂ ਮੱਝਾਂ ਆ ਜਾਂਦੀਆਂ ਚੰਗੀਆਂ ਬਾਈ।
ਮਿਲ ਜਾਂਦੀਆਂ ਵਿੱਚ ਵਿੱਚ, ਸਹੀ ਗੱਲ,
ਹਾਂ, ਬਾਕੀ ਇਹ ਕਰਮ ਵਾਲੀਆਂ ਆ ਵੀ ਕੁਝ ਦੇ ਕੇ ਜਾਂਦੀਆਂ, ਲੈ ਕੇ ਕੁਝ ਨਹੀਂ ਜਾਂਦੀਆਂ ਬਾਈ।
ਲੈ ਕੇ ਨਹੀਂ ਜਾਂਦੇ,
ਰੱਖੇ ਸੱਜਣ ਆਪਣੇ ਤੋਂ ਮੈਂ ਇਹੀ ਬੇਨਤੀ ਕਰਦਾ ਹੁੰਦਾ ਬਾਈ ਹਰੇਕ ਬੰਦੇ ਨੂੰ ਵੀ ਲੈ ਕੇ ਆਪਣੇ ਘਰੋਂ ਵੀ ਉਹੀ ਸੱਜਣ ਜਾਵੇ ਜਿਹਨੇ ਪੈਸੇ ਲਾ ਕੇ ਲਿਜਾ ਕੇ ਸਾਂਭਣੀਆਂ।
ਸਾਂਭਣੀਆਂ,
ਜਿਹੜੇ ਨੇ ਲਿਜਾ ਕੇ ਬਾਈ ਘਰੇ ਬੰਨਤੀਆਂ ਤੇ ਤੂੜੀ ਦਾ ਟੋਕਰਾ ਤੜਕੇ ਪਾਤਾ, ਤੂੜੀ ਦਾ ਆਥਣੇ ਪਾਤਾ, ਵੀ ਇੱਕ ਸਿਰਫ ਇਹ ਆ ਵੀ ਚਾਹ ਜੋਗਾ ਦੁੱਧ ਹੀ ਲੈਣਾ, ਉਹ ਸੱਜਣ ਨਾ ਲਿਜਾਵੇ ਆਪਣੇ ਤੋਂ।
ਸਹੀ ਗੱਲ ਆ,
ਇਹ ਬਾਈ ਜਿੱਥੇ ਤਾਂ ਸ਼ੌਂਕ ਹੈ, ਜਿਨ੍ਹਾਂ ਦੇ ਸਾਰੇ ਸਾਰੇ ਪਰਿਵਾਰ ਨੂੰ ਸ਼ੌਂਕ ਹੈ, ਸਾਰੇ ਟੱਬਰ ਨੂੰ ਸ਼ੌਂਕ ਹੈ, ਇਹ ਉੱਥੇ ਹੀ ਵਫਾ ਕਰਦੀਆਂ ਬਾਈ।
ਗੱਲ ਪੱਕੀ,
ਤੇ ਨਹੀਂ ਦੂਜੇ ਘਰਾਂ ਦੀਆਂ ਤਾਂ ਇਹ ਵੀ ਕੰਧਾਂ ਖਾ ਜਾਂਦੀਆਂ।
ਕੰਧਾਂ ਖਾ ਜਾਂਦੇ, ਗੱਲ ਪੱਕੀ ਹੈ ਤੇਰੀ, ਮਾੜੇ ਬੰਦੇ ਨੂੰ ਤਾਂ ਇਹ ਵੀ ਖਾ ਜਾਂਦੀਆਂ।
ਹਾਂਜੀ ਹਾਂਜੀ
ਤੇ ਅਮਨਦੀਪ, ਅਮਨਦੀਪ, ਜਿਵੇਂ ਹੋਰ ਕੁਝ ਕਹਿਣਾ ਚਾਹੁੰਦਾ?
ਨਾ ਬਸ ਬਾਈ ਜੀ, ਇੰਨੀਆਂ ਹੀ ਬੇਨਤੀਆਂ ਆਪਣੀਆਂ ਤਾਂ।
ਠੀਕ ਹੈ।
ਵੀ ਜਿੱਥੋਂ ਵੀ ਤੁਸੀਂ ਜਾਨਵਰ ਲੈਣਾ ਬਾਈ, ਆਪਦੀ ਤਸੱਲੀ ਕਰਕੇ, ਚੋ ਕੇ, ਨਿਰਖ ਪਰਖ ਕੇ ਲਿਆ ਕਰੋ, ਵੀ ਉਹਦੇ ਵਿੱਚ ਬਾਅਦ ਚ ਆਪਾਂ ਐਵੇਂ ਯੂਟਿਊਬਰ ਨੂੰ ਲਾਂਭਾ ਦੇਈ ਜਾਈਏ ਜਾਂ ਮਾਲਕ ਨੂੰ ਦੇਈ ਚੱਲੀਏ। ਦੇਖੋ ਜਿਹੜਾ ਅਸੀਂ ਸਾਡੇ ਕਿਹੜਾ ਘਰੇ ਉੱਗਦੀਆਂ ਨੇ ਬਾਈ ਇਹ, ਨਾ ਘਰੇ ਪੈਦਾ ਹੁੰਦੀਆਂ ਨੇ।
ਨਹੀਂ ਉਗਦੀਆਂ ਗੱਲ।
ਅਸੀਂ ਵੀ ਗਾਂਹ ਤੋਂ ਲੈ ਕੇ ਆਉਂਦੇ ਆ, ਜਿਵੇਂ ਸਾਨੂੰ ਕੋਈ ਕਹਿ ਦਿੰਦਾ ਸੀ ਉਵੇਂ ਕਰਕੇ ਲਿਆਉਂਦੇ ਆ ਬਾਈ ਅਗਲੇ ਤੋਂ।
ਸਹੀ ਸਹੀ ਗੱਲ ਆ।
ਤੇ ਸੋ ਇਹੀ ਬੇਨਤੀ ਆ ਬਾਈ।
ਚਲੋ, ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਜਿਹੜਾ ਸਾਨੂੰ ਅੱਜ ਟਾਈਮ ਦਿੱਤਾ।
ਧੰਨਵਾਦ। ਜੀ ਆਇਆਂ ਨੂੰ ਬਾਈ ਜੀ ਤੁਹਾਨੂੰ।
ਤੇ ਲਓ ਵੀ ਮਿੱਤਰੋ,
ਜਰੂਰ ਬਾਈ ਜਰੂਰ, ਤੁਸੀਂ ਤਾਂ ਚਾਹੇ ਹਰੇਕ ਹਫਤੇ ਆਪਣੇ ਕੋਲ ਗੇੜਾ ਮਾਰਿਆ ਕਰੋ, ਜਾਨਵਰ ਹਫਤੇ 'ਚ ਹੀ ਚੇਂਜ ਹੋ ਜਾਂਦੇ ਨੇ ਜੀ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਧੰਨਵਾਦ ਬਾਈ ਅਮਨ। ਤੇ ਲੈ ਵੀ ਮਿੱਤਰੋ, ਜੇ ਤੁਹਾਨੂੰ ਕੋਈ ਨਗ ਪਸੰਦ ਆਉਂਦਾ ਬਾਈ ਦੇ ਨਾ ਹਫਤੇ ਦੀ ਹਫਤੇ ਅਲਾਟ ਆਉਂਦਾ ਜਾਂਦਾ ਹੀ ਰਹਿੰਦਾ। ਬਾਈ ਨੂੰ ਉਹ ਵੀ ਤੁਸੀਂ ਫੋਨ ਕਰਕੇ ਪੁੱਛਦੇ ਰਿਹਾ ਕਰੋ, ਜੇ ਕੋਈ ਚੰਗੀ ਮੱਝ ਆਉਂਦੀ ਆ ਤਾਂ ਉਹ ਜਾਣਕਾਰੀ ਮਤਲਬ ਤੁਹਾਨੂੰ ਪਹੁੰਚ ਸਕੇ। ਜੇ ਵੀਡੀਓ ਚੰਗੀ ਲੱਗੀ ਹੈ ਨਾ ਤੇ ਸ਼ੇਅਰ ਜ਼ਰੂਰ ਕਰਿਓ, ਜਿੰਨੇ ਵੀ ਵੀਰ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਪਤਾ ਦਿਲੋਂ ਧੰਨਵਾਦ।